ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਇੰਦਰਪਾਲ ਸਿੰਘ ਧੁੰਨਾ। ਅਸੀਂ ਅਕਸਰ ਧਾਰਮਿਕ ਸਥਾਨ ਤੇ ਜਾਂਦੇ ਹਾਂ, ਖਾਸ ਤੌਰ ਤੇ ਮੰਦਿਰ ਵਿੱਚ ਜਾਂਦੇ ਹਾਂ, ਕਿਸੇ ਜਾਗਰਣ ਦੇ ਵਿੱਚ ਜਾਂਦੇ ਹਾਂ ਜਾਂ ਹੋਰ ਹਿੰਦੂ ਨਾ ਹਿੰਦੂ ਧਰਮ ਨਾਲ ਰਿਲੇਟਡ ਸਮਾਗਮਾਂ ਤੇ ਜਾਂਦੇ ਹਾਂ, ਤਾਂ ਉੱਥੇ ਅਸੀਂ ਬਹੁਤ ਜ਼ਿਆਦਾ ਆਰਤੀ ਪੁਰਾਣੇ ਸਮੇਂ ਤੋਂ ਸੁਣਦੇ ਹਾਂ, ਓਮ ਜੈ ਜਗਦੀਸ਼ ਹਰੇ। ਹਾਂ, ਸਾਰਿਆਂ ਦੇ ਮੂੰਹ ਤੇ ਇਹ ਆਰਤੀ ਚੜ੍ਹੀ ਹੋਈ ਹੈ, ਪਰ ਇਹ ਆਰਤੀ ਦੇ ਰਚੇਤਾ ਕੌਣ ਨੇ, ਕਿਹਨੇ ਆਰਤੀ ਲਿਖੀ ਸੀ, ਉਹਨਾਂ ਦਾ ਪੰਜਾਬ ਦੇ ਕਿਹੜੇ ਸ਼ਹਿਰ ਨਾਲ ਸੰਬੰਧ ਹੈ, ਕਿਹੜੇ ਕਸਬੇ ਨਾਲ ਸੰਬੰਧ ਹੈ? ਤਾਂ ਸਾਡੇ ਨਾਲ ਪੰਡਿਤ ਸ਼ਰਧਾ ਰਾਮ ਫਿਲੌਰੀ ਮੈਮੋਰੀਅਲ ਸੁਸਾਇਟੀ ਦੇ ਅਹੁਦੇਦਾਰ ਮੌਜੂਦ ਨੇ, ਕ੍ਰਿਸ਼ਨ ਕੁਮਾਰ ਬਾਵਾ ਜੀ ਦੇ ਨਾਲ ਟੀਮ ਨੇ। ਗੱਲਬਾਤ ਕਰਾਂਗੇ ਕਿਵੇਂ ਉਹਨਾਂ ਦਾ ਜਿਹੜਾ ਪਿਛੋਕੜ ਹੈ ਸ਼ਰਧਾ ਰਾਮ ਫਿਲੌਰੀ ਦਾ ਇੱਥੇ ਪੰਜਾਬ ਨਾਲ ਜੁੜਦਾ ਹੈ। ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜੀ ਸਰ, ਜਿਵੇਂ ਤੁਸੀਂ ਹਰ ਸਾਲ ਪੰਡਿਤ ਸ਼ਰਧਾ ਰਾਮ ਫਿਲੌਰੀ ਹੋਰਾਂ ਦਾ ਜਨਮ ਦਿਨ ਮਨਾਉਂਦੇ ਹੋ, ਓਮ ਜੈ ਜਗਦੀਸ਼ ਹਰੇ ਆਰਤੀ ਦਾ ਸਾਰਿਆਂ ਨੂੰ ਪਤਾ, ਪਰ ਆਰਤੀ ਦਾ ਮਹੱਤਵ ਨਹੀਂ ਪਤਾ ਕਿਸੇ ਨੂੰ ਵੀ ਸ਼ਰਧਾ ਰਾਮ ਫਿਲੌਰੀ ਹੋਰਾਂ ਨਾਲ ਕਿਵੇਂ ਜੁੜਦਾ।
ਗੱਲ ਹੈ ਜੀ, ਤਕਰੀਬਨ ਬਾਈ ਸਾਲ ਪੁਰਾਣੀ ਗੱਲ ਹੈ।
ਜੀ।
ਮੈਂ ਲਾਹੌਰ ਗਿਆ, ਉੱਥੇ ਮਿਸਟਰ ਐਚ ਐਸ ਬੇਦੀ, ਜਿਹੜੇ ਕਿ ਅੰਮ੍ਰਿਤਸਰ ਯੂਨੀਵਰਸਿਟੀ ਦੇ ਹਿੰਦੀ ਡਿਪਾਰਟਮੈਂਟ ਦੇ ਹੈੱਡ ਸਨ, ਅਤੇ ਬਾਈ ਚਾਂਸ ਸਾਨੂੰ ਦੋਨਾਂ ਨੂੰ ਇੱਕ ਰੂਮ, ਹੋਟਲ ਦੇ ਵਿੱਚ ਇੱਕ ਰੂਮ ਮਿਲਿਆ, ਅਤੇ ਉਹਨਾਂ ਨਾਲ ਮੇਰੀ ਜਦ ਗੱਲਬਾਤ ਹੋਈ ਤਾਂ ਉਹ ਮੈਨੂੰ ਕਹਿੰਦੇ, ਬਾਬਾ ਜੀ ਤੁਸੀਂ ਧੀਆਂ ਦੀ ਲੋਹੜੀ ਮਨਾਉਂਦੇ ਹੋ, ਬਾਬਾ ਬੰਦਾ ਬਹਾਦਰ ਨੂੰ ਯਾਦ ਕਰਦੇ ਹੋ, ਪਰ ਇੱਕ ਐਡਾ ਵੱਡਾ ਰਾਈਟਰ ਹੈ, ਉਹਨੂੰ ਪੰਜਾਬ 'ਚ ਕੋਈ ਨਹੀਂ ਯਾਦ ਕਰਦਾ।
ਹੂੰ ਜੀ, ਹੂੰ ਹੂੰ ਜੀ।
ਮੈਂ ਕਿਹਾ ਜੀ ਕੌਣ? ਕਹਿੰਦੇ ਪੰਡਿਤ ਸ਼ਰਧਾ ਰਾਮ ਫਿਲੌਰੀ।
ਹੂੰ
ਮੈਂ ਕਿਹਾ ਜੀ ਹਾਂ, ਸੁਣਿਆ ਵੀ ਇਹਨਾਂ ਨੇ ਆਰਤੀ ਲਿਖੀ ਹੈ।
ਹੂੰ ਹੂੰ
ਕਹਿੰਦੇ ਇਕੱਲੀ ਆਰਤੀ ਨਹੀਂ ਲਿਖੀ, ਉਹਨਾਂ ਨੇ ਹੋਰ ਬਹੁਤ ਕੁਛ ਕੀਤਾ ਉਹਨਾਂ ਦੀ ਜ਼ਿੰਦਗੀ ਦੇ ਵਿੱਚ, ਪਰ ਲੋਕਾਂ ਨੇ ਨਹੀਂ ਧਿਆਨ ਦਿੱਤਾ।
ਜੀ।
ਉਹਨਾਂ ਨੇ ਦੱਸਿਆ ਕਿ ਇੱਕ ਆਰਤੀ ਤਾਂ ਦੀ ਤਾਂ ਰਚਨਾ ਕੀਤੀ ਕੀਤੀ ਜਿਹੜੀ ਪੂਰੇ ਵਿਸ਼ਵ ਦੇ ਵਿੱਚ, ਖਾਸ ਕਰਕੇ ਹਿੰਦੂ ਫੈਮਲੀਆਂ ਦੇ ਵਿੱਚ ਹਰ ਦੁੱਖ ਸੁੱਖ ਸਮੇਂ ਅਤੇ ਆਮ ਤੌਰ 'ਤੇ ਵੀ ਪਰਿਵਾਰਾਂ ਦੇ ਵਿੱਚ ਹੀ ਗਾਈ ਜਾਂਦੀ ਹੈ।
ਹੂੰ ਹੂੰ
ਦੂਸਰਾ, ਇਹ ਇੱਕ ਪ੍ਰਭੂ ਦੀ ਆਰਾਧਨਾ ਦਾ ਰਸਤਾ ਹੈ, ਇੱਕ ਸੈਕੂਲਰ ਆਰਤੀ ਹੈ, ਅਤੇ ਉਹਨਾਂ ਨੇ ਉਸ ਸਮੇਂ ਇਹ ਆਰਤੀ ਗਾ ਕੇ, ਕਿਉਂਕਿ ਉਹ ਇੱਕ ਫਰੀਡਮ ਫਾਈਟਰ ਸਨ, ਉਹ ਸੁਤੰਤਰਤਾ ਸੰਗਰਾਮੀ ਸਨ, ਕਿ ਉਹਨਾਂ ਨੇ ਅੰਗਰੇਜ਼ ਹਕੂਮਤ ਦੇ ਖਿਲਾਫ ਲੋਕਾਂ ਨੂੰ ਇਕੱਠੇ ਕਰਨਾ ਆਰਤੀ ਦੇ ਰਾਹੀਂ, ਲੋਕਾਂ ਨਾਲ ਫਿਰ ਪ੍ਰਵਚਨ, ਲੋਕਾਂ ਨਾਲ ਉਹ ਵਿਚਾਰਾਂ ਕਰਨੀਆਂ ਜਿਹੜੀ ਕਿ ਆਜ਼ਾਦੀ ਦੇ ਸੰਗਰਾਮ ਦੇ ਵਿੱਚ ਲੋੜ ਹੁੰਦੀ ਹੈ।
ਹੂੰ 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 ਜੀ ਹੂੰ ਜੀ ਹੂੰ
ਅਤੇ ਇਸ ਤਰ੍ਹਾਂ ਉਹਨਾਂ ਨੇ ਜਿੱਥੇ ਮੈਂ ਸਮਝਦਾ ਆਰਤੀ ਦੀ ਰਚਨਾ ਕੀਤੀ, ਉੱਥੇ ਨਾਲ ਤਿੰਨ ਪੁਸਤਕਾਂ ਉਹਨਾਂ ਦੀਆਂ ਬੜੀਆਂ ਵਿਸ਼ੇਸ਼ ਨੇ।
ਜੀ।
ਇੱਕ ਭਾਗਿਆਵਤੀ ਨਾਵਲ ਲਿਖਿਆ, ਜਿਹੜਾ ਕਿ ਧੀਆਂ ਨੂੰ, ਬੇਟੀਆਂ ਨੂੰ ਦਾਜ ਦੇ ਵਿੱਚ ਦਿੱਤਾ ਜਾਂਦਾ ਸੀ।
ਜੀ, ਜੀ।
ਉਹ ਨਾਵਲ ਤੁਹਾਨੂੰ ਗਿਆਨ ਦਿੰਦਾ ਬੇਟੀ ਨੂੰ ਕਿ ਕਿਸ ਤਰ੍ਹਾਂ ਸਹੁਰੇ ਘਰ ਜਾ ਕੇ ਰਹਿਣਾ, ਸਾਡੀ ਸੰਸਕ੍ਰਿਤੀ ਕੀ ਹੈ, ਸਾਡਾ ਸੱਭਿਆਚਾਰ ਕੀ ਹੈ, ਅਸੀਂ ਰਿਸ਼ਤਿਆਂ ਦਾ ਸਤਿਕਾਰ ਕਿਵੇਂ ਕਰਨਾ।
ਹੂੰ ਜੀ ਜੀ, ਜੀ।
ਅਤੇ ਦੇਖੋ ਤੁਸੀਂ, ਅੱਜ ਤੋਂ ਪੰਜਾਹ ਜਾਂ ਸੱਤਰ ਸਾਲ ਪਹਿਲਾਂ ਉਹ ਦਿੱਤਾ ਜਾਂਦਾ ਸੀ ਤੇ ਬੇਟੀਆਂ ਦੀ ਕਦੇ ਤੁਹਾਨੂੰ ਕੋਈ ਸਮਾਜ ਦੇ ਵਿੱਚ ਆਪਾਂ ਦੇਖਦੇ ਕਦੇ ਇਸ ਤਰ੍ਹਾਂ ਦਾ ਨਹੀਂ ਸੀ ਜੋ ਅੱਜ ਹਾਲਾਤ ਬਣੇ ਹੋਏ ਨੇ।
ਹੂੰ ਜੀ
ਅੱਜ ਬੜੇ ਕੋਈ ਕਰੋੜ ਦੋ ਕਰੋੜ ਸ਼ਹਿਰ ਦੀਆਂ ਦੇਖਦੇ ਹਾਂ ਘਟਨਾਵਾਂ, ਵਿਆਹਾਂ 'ਤੇ ਖਰਚਾ ਕਰਦੇ ਨੇ ਅਤੇ ਕੋਈ ਨਾ ਕੋਈ, ਕਿਉਂਕਿ ਈਗੋ ਵਧੀ ਹੈ, ਅਸੀਂ ਇੱਕ ਦੂਜੇ ਦੀ ਗੱਲ ਨਹੀਂ ਸਹਿਣ ਕਰਦੇ, ਸਾਡੇ ਅੰਦਰ ਸਹਿਜ ਖਤਮ ਹੋ ਗਿਆ ਅਤੇ ਉਹ ਕਾਰਨ ਹੈ ਕਿਉਂਕਿ ਅਸੀਂ ਰਿਸ਼ਤਿਆਂ ਦਾ ਸਤਿਕਾਰ ਹੀ ਨਹੀਂ ਸਮਝਦੇ।
ਜੀ
ਅੱਜ ਦੀ ਪੀੜ੍ਹੀ ਨਹੀਂ ਸਮਝਦੀ, ਅੱਜ ਦਾ ਯੂਥ ਨਹੀਂ ਸਮਝਦਾ। ਮੈਨੂੰ ਇਹ ਨਵੀ ਜੀ ਬੈਠੇ ਨੇ ਅਤੇ ਪੁਰੀਸ਼ ਜੀ, ਅਸੀਂ ਹੁਣੇ ਸਤੀਸ਼ ਸ਼ਰਮਾ ਜੀ ਗਏ ਨੇ, ਇਹ ਵਿਚਾਰਾਂ ਕਰਦੇ ਸੀ ਕਿ ਅੱਜ ਵੀ ਉਹ ਭਾਗਿਆਵਤੀ ਨਾਵਲ ਦੀ ਲੋੜ ਹੈ ਜਿਹੜਾ ਉਸ ਸਮੇਂ ਦਾਜ 'ਚ ਦਿੱਤਾ ਜਾਂਦਾ ਸੀ ਅਤੇ ਅੱਜ ਵੀ ਦਾਜ ਦੇਣ ਦੀ ਲੋੜ ਹੈ ਤਾਂ ਕਿ ਬੇਟੀਆਂ ਨੂੰ ਪਤਾ ਲੱਗੇ ਕਿ ਕਿਸ ਤਰ੍ਹਾਂ ਸਹੁਰੇ ਘਰ ਜਾ ਕੇ ਰਹਿਣਾ।
ਜੀ ਜੀ
ਉਹ ਕਿਉਂਕਿ ਪੇਕੇ ਘਰ ਦਾ ਇੱਕ ਹੋਰ ਵਾਤਾਵਰਨ ਹੁੰਦਾ, ਸਹੁਰੇ ਘਰ ਦਾ ਵੱਖਰਾ ਹੁੰਦਾ। ਇਸ ਕਰਕੇ ਜ਼ਰੂਰੀ ਹੈ ਕਿ ਇਹ ਬੱਚਿਆਂ ਨੂੰ ਗਿਆਨ ਦਿੱਤਾ ਜਾਵੇ।
ਜੀ ਜੀ
ਅਤੇ ਜਿਹੜਾ ਮੈਂ ਸਮਝਦਾ ਇਹ ਸਾਡੇ ਸਮਾਜਿਕ ਤੌਰ 'ਤੇ ਗਿਆਨ ਦੀ ਲੋੜ ਹੈ, ਜਿਹੜਾ ਕਿਤੇ ਮਾਂ ਬਾਪ ਨੇ ਦੇਣਾ ਹੁੰਦਾ, ਦਾਦੀਆਂ ਨਾਨੀਆਂ ਦਿੰਦੀਆਂ ਨੇ, ਅਤੇ ਕਿਤੇ ਨਾ ਕਿਤੇ ਕਮੀਆਂ ਦਿਖਾਈ ਦੇ ਰਹੀਆਂ ਨੇ ਸਮਾਜ 'ਚ, ਉਹ ਦੁੱਖਾਂ ਦਾ ਕਾਰਨ ਨੇ।
ਜੀ ਹੂੰ
ਦੂਸਰਾ ਉਹਨਾਂ ਦਾ ਇੱਕ ਨਾਵਲ ਸੀ, ਬੁੱਕ ਲਿਖੀ ਜਿਹੜੀ ਬਾਤਚੀਤ, ਉਹ ਕਹਿੰਦੇ ਵੀ ਜਿਹੜੇ ਅੰਗਰੇਜ਼ ਅਫੀਸਰ ਆਉਂਦੇ ਸੀ ਤਾਂ ਉਹਨਾਂ ਲਈ ਇਹ ਜ਼ਰੂਰੀ ਸੀ ਕਿ ਉਹ ਬੁੱਕ ਨੂੰ ਉਸ ਨੂੰ ਪੜ੍ਹਨ, ਕਿ ਉਹਨਾਂ ਨੂੰ ਤਾਂ ਕਿ ਪੰਜਾਬ ਦੇ ਕਲਚਰ ਬਾਰੇ ਗਿਆਨ ਹੋਵੇ, ਪੰਜਾਬ ਬਾਰੇ ਗਿਆਨ ਹੋਵੇ।
ਜੀ
ਅਤੇ ਉਹ ਬਾਤਚੀਤ ਪੁਸਤਕ ਪੜ੍ਹਨੀ ਪੈਂਦੀ ਸੀ ਜਿਹੜਾ ਜਿਹੜਾ ਕਿਤੇ ਅਪੁਆਇੰਟ ਹੁੰਦਾ ਸੀ ਪੰਜਾਬ ਦੇ, ਹਾਂ ਉਹਨੂੰ ਹਾਂ ਉਹ ਪੁਸਤਕ ਪੜ੍ਹਨ।
ਜਿਹੜਾ ਵੀ ਅਫਸਰ ਇੱਥੇ ਆਉਂਦਾ ਸੀ ਉਹਨੂੰ ਸ਼ਰਧਾ ਫਿਲੌਰੀ ਹੋਰਾਂ ਦੀ ਪੁਸਤਕ ਪੜ੍ਹਨੀ ਪੈਂਦੀ।
ਫਿਰ ਸਿੱਖ ਰਾਜ ਦੀ ਵਿਥਿਆ, ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੋਂ ਬਾਅਦ ਉਹ ਰਾਜ ਦਾ ਸਾਰਾ ਵਰਣਨ ਕੀਤਾ। ਇੱਥੋਂ ਤੱਕ ਉਦੋਂ ਐਚ ਐਸ ਬੇਦੀ ਜੀ ਦੱਸ ਰਹੇ ਸੀ ਕਿ ਜਿਹੜੀਆਂ ਦੁਆਬੇ 'ਚ ਕਿਹੜੀਆਂ ਗਾਲਾਂ ਕੱਢੀਆਂ ਜਾਂਦੀਆਂ ਨੇ ਅਤੇ ਮਾਝੇ 'ਚ ਕਿਹੜੀਆਂ ਕੱਢੀਆਂ ਜਾਂਦੀਆਂ ਨੇ ਅਤੇ ਮਾਲਵੇ 'ਚ ਕਿਹੜੀਆਂ ਕੱਢੀਆਂ ਜਾਂਦੀਆਂ ਅਤੇ ਚੌਥਾ ਪੁਆਧ 'ਚ ਕਿਹੜੀਆਂ ਕੱਢੀਆਂ ਜਾਂਦੀਆਂ ਨੇ, ਵੀ ਇਹ ਵੀ ਉਹਨਾਂ ਨੇ ਲਿਖੀਆਂ। ਬੜਾ ਵੱਡਾ ਸਾਡਾ ਸਾਡਾ ਜਿਹੜਾ ਹਾਂ ਸਾਹਿਤਕਾਰ, ਜਿਹੜਾ ਸਾਡਾ ਕਲਚਰ ਹੈ, ਯਾਨੀ ਉਹਦਾ ਕਿੰਨਾ ਵਧੀਆ ਸੋਹਣੇ ਢੰਗ ਨਾਲ ਉਹਨਾਂ ਨੇ ਵਰਣਨ ਕੀਤਾ।
ਮਤਲਬ ਵੱਡੇ ਸਾਹਿਤਕਾਰ ਵੀ ਸੀਗੇ ਨਾਲ। ਪਰ ਬਾਬਾ ਜੀ, ਕਿਤੇ ਨਾ ਕਿਤੇ ਸ਼ਰਧਾ ਫਿਲੌਰੀ ਨੂੰ ਤੁਸੀਂ ਤਾਂ ਪਿਛਲੇ ਵੀਹ ਬਾਈ ਸਾਲ ਤੋਂ ਯਾਦ ਕਰ ਰਹੇ ਹੋ। ਜੇ ਸਰਕਾਰਾਂ ਦੀ ਗੱਲ ਕੀਤੀ ਜਾਵੇ, ਹਿੰਦੂ ਜਥੇਬੰਦੀਆਂ ਦੀ ਗੱਲ ਕੀਤੀ ਜਾਵੇ, ਖਾਸ ਤੌਰ 'ਤੇ ਮੰਦਰ ਕਮੇਟੀਆਂ ਦੀ ਗੱਲ ਕੀਤੀ ਜਾਵੇ, ਜਿਹੜੇ ਸਵੇਰੇ ਸ਼ਾਮ ਪ੍ਰਭੂ ਦਾ ਆਰਾਧਨਾ ਤਾਂ ਕਰਦੇ ਉਸ ਆਰਤੀ ਦੇ ਨਾਲ, ਪਰ ਜਿਹਨੇ ਆਰਤੀ ਰਚਨਾ ਕੀਤੀ, ਮੈਨੂੰ ਲੱਗਦਾ ਨੱਬੇ ਪਰਸੈਂਟ ਲੋਕਾਂ ਨੂੰ ਪਤਾ ਹੀ ਨਹੀਂ ਹੋਣਾ ਇਸ ਚੀਜ਼ ਬਾਰੇ।
ਗੱਲ ਹੈ ਪਤਾ ਵੀ ਹੈ ਨਹੀਂ ਅਤੇ ਕੋਈ ਸਹਿਯੋਗ ਵੀ ਦੇਣ ਨੂੰ ਤਿਆਰ ਨਹੀਂ। ਤੁਸੀਂ ਆਹ ਦੇਖੋ, ਆਹ ਦੋ ਨੌਜਵਾਨ ਆ ਬੱਚੇ, ਮੈਂ ਦਿਲੋਂ ਕਹਿ ਰਿਹਾ, ਇਹਨਾਂ ਦੀ ਡਿਊਟੀ ਲਾਈ ਅੱਗੇ ਹੋ ਕੇ ਨੱਠ ਭੱਜ ਕਰ ਰਹੇ ਨੇ।
ਜੀ
ਕੋਈ ਜਿਸ ਮੰਦਰ 'ਚ ਫੰਕਸ਼ਨ ਕਰਨਾ ਹੈ ਉਹ ਵੀ ਨਹੀਂ ਕਹਿੰਦੇ ਵੀ ਕੋਈ ਗੱਲ ਨਹੀਂ ਤੁਸੀਂ ਫੰਕਸ਼ਨ ਕਰ ਲਓ।
ਹੂੰ
ਅਸੀਂ ਕੀ ਕਰ ਰਹੇ ਹਾਂ? ਅਸੀਂ ਕੋਈ ਬਰੁੱਕ ਪਾਉਣ ਦੀ ਮਸ਼ਹੂਰੀ ਨਹੀਂ ਕਰ ਰਹੇ।
ਅਸੀਂ ਪੰਡਿਤ ਸ਼ਰਧਾ ਰਾਮ ਫਿਲੌਰੀ, ਜਿਨ੍ਹਾਂ ਨੇ ਓਮ ਜੈ ਜਗਦੀਸ਼ ਹਰੇ ਆਰਤੀ ਲਿਖੀ ਹੈ, ਸਾਡੇ ਦਿਲ ਨੂੰ ਟੁੰਬੀ ਵੀ ਯਾਰ ਸਾਡਾ ਫਰਜ਼ ਬਣਦਾ ਉਹਨਾਂ ਨੂੰ ਯਾਦ ਕਰਨਾ, ਅਸੀਂ ਯਾਦ ਕਰ ਰਹੇ ਹਾਂ।
ਜੀ ਹੂੰ ਜੀ
ਹਾਂਜੀ, ਅਸੀਂ ਪ੍ਰੋਪਰ ਸਾਰਾ ਖਰਚਾ ਕਰ ਰਹੇ ਹਾਂ, ਇਹ ਮੁੰਡਿਆਂ ਦੇ ਸਰਕਲ ਹੈ, ਇਹ ਵਿਚਾਰੇ ਲੱਗੇ ਹੋਏ ਨੇ।
ਜੀ
ਮੇਰਾ ਮਤਲਬ ਇਹ ਸਾਡੇ ਸਮਾਜ ਦਾ ਦੁਖਾਂਤ ਹੈ, ਅਸੀਂ ਲੋਕ ਕਿਸ ਪਾਸੇ ਨੂੰ ਜਾ ਰਹੇ।
ਜੀ
ਕੁਝ ਸ਼ਖਸੀਅਤਾਂ ਹੈਗੀਆਂ ਨੇ, ਹਾਂਜੀ, ਜਿਹੜੇ ਲੋਕ ਅੱਗੇ ਹੋ ਕੇ ਉਹ ਬੱਚਿਆਂ ਨੂੰ ਸ਼ਾਬਾਸ਼ ਵੀ ਦੇ ਰਹੇ ਨੇ।
ਹੂੰ
ਸਮਾਜ 'ਚ ਹੈ ਤਾਂ ਤਰ੍ਹਾਂ ਤਰ੍ਹਾਂ ਦੇ ਲੋਕ ਮਿਲਦੇ ਨੇ ਜਿਹੜੇ ਕਹਿੰਦੇ ਵੀ ਬੇਟਾ ਤੁਸੀਂ ਬਹੁਤ ਅੱਛਾ ਕਰ ਰਹੇ ਹੋ, ਬਹੁਤ।
ਜੀ
ਤੁਸੀਂ ਇਹ ਦੇਖੋ, ਆਹ ਆਪਣੇ ਪੀ ਟੀ ਆਈ ਦੇ ਰਿਪੋਰਟਰ ਸੀਗੇ ਬਾਊ ਜੀ
ਜੀ
ਆਪਣੇ, ਉਹਨਾਂ ਨੇ ਮੈਨੂੰ ਇੱਕ ਵਾਰੀ ਦੱਸਣ ਕਿ ਅਸ਼ਵਨੀ ਸ਼ਰਮਾ ਜਿਹੜੇ ਆਈ ਜੀ ਪੰਜਾਬ ਦੇ ਰਹੇ, ਪਹਿਲੇ ਆਈ ਜੀ ਰਹੇ, ਅਤੇ ਉਹਨਾਂ ਨੇ ਕਿਤੇ ਦਿੱਲੀ ਗੱਲ ਕੀਤੀ ਬਈ ਯਾਰ ਮੈਨੂੰ ਪਤਾ ਲੱਗਿਆ ਵੀ ਲੁਧਿਆਣੇ ਕੋਈ ਸਮਾਗਮ ਹੁੰਦਾ ਅਤੇ ਉੱਥੇ ਪੰਡਿਤ ਸ਼ਰਧਾ ਰਾਮ ਫਿਲੌਰੀ ਜੀ ਨੂੰ ਯਾਦ ਕੀਤਾ ਜਾਂਦਾ, ਅਤੇ ਕਿੱਡੀ ਵੱਡੀ ਗੱਲ ਆ।
ਹੂੰ ਜੀ
ਮੇਰਾ ਮਤਲਬ ਜਿਹੜੇ ਲੋਕ ਇਸ ਗੱਲ ਨੂੰ ਸਮਝਦੇ ਨੇ, ਵਿਦਵਾਨ ਨੇ, ਇਤਿਹਾਸ ਨੂੰ ਪਿਆਰ ਕਰਦੇ ਨੇ ਅਤੇ ਉਹਨਾਂ ਲੋਕਾਂ ਨੂੰ ਜਿਨ੍ਹਾਂ ਦੀ ਸਮਾਜ ਨੂੰ ਕੋਈ ਦੇਣ ਹੋਵੇ, ਉਹਨਾਂ ਨੂੰ ਯਾਦ ਕਰਨਾ ਵੱਡੀਆਂ ਗੱਲਾਂ ਨੇ।
ਸਮਝ ਰਹੇ ਨੇ। ਹੂੰ ਜੀ ਜੀ
ਅਤੇ ਇਹ ਇੱਕ ਮੈਂ ਸਮਝਦਾ ਉਪਰਾਲਾ ਅਸੀਂ ਕੀਤਾ, ਸਾਰਿਆਂ ਨੇ ਰਲ ਮਿਲ ਕੇ ਕੀਤਾ। ਜਿਹੜੀਆਂ ਸ਼ਖਸੀਅਤਾਂ ਬੜਾ ਆਸ਼ੀਰਵਾਦ ਦੇ ਰਹੀਆਂ ਨੇ, ਅੱਗੇ ਹੋ ਕੇ ਕੰਮ ਕਰ ਰਹੀਆਂ ਨੇ। ਹੁਣ ਤੁਸੀਂ ਇਹ ਦੇਖੋ, ਸਿੱਧਵਾਂ ਬੇੜ ਤੋਂ ਮੰਦਰ ਕਮੇਟੀ ਹੋਰ ਅਨਿਲ ਸੇਠੀ ਜੀ ਆ ਰਹੇ ਨੇ, ਇੱਥੋਂ ਡਾਕਟਰ ਜੋਧਾ ਤੋਂ ਸੋਨੀ ਉਹ ਉਹ ਬੇਟਾ ਆ ਰਿਹਾ, ਅਤੇ ਯਸ਼ਪਾਲ ਸ਼ਰਮਾ, ਅਤੇ ਇੱਧਰੋਂ ਤੁਹਾਡੇ ਇਲਾਕੇ ਚੋਂ ਆਪਣਾ ਸੰਜੇ ਟੀ ਟੀ ਸ਼ਰਮਾ ਜੀ ਦਾ ਬੇਟਾ ਉਹ ਉਹ ਆ ਰਿਹਾ। ਉਹ ਵੀ ਬੱਚੇ ਨੇ ਨਾ, ਉਹਨਾਂ ਦੇ ਅੰਦਰ ਇੱਕ ਦੀਵਾ ਜਗਦਾ ਕਿ ਯਾਰ ਸਾਡਾ ਫਰਜ਼ ਬਣਦਾ। ਉਹ ਕਹਿੰਦੇ ਅੰਕਲ ਅਸੀਂ ਘੱਟੋ ਘੱਟ ਪੰਜਾਹ ਪੰਜਾਹ ਬੰਦੇ ਲੈ ਕੇ ਆ ਰਹੇ ਹਾਂ, ਅਸੀਂ ਉਹ ਸਮਾਗਮ ਸ਼ਾਮਲ ਹੋਵਾਂਗੇ।
ਜੀ ਜੀ
ਮੇਰਾ ਮਤਲਬ ਇਹ ਇੱਕ ਸਾਡੇ ਨੌਜਵਾਨਾਂ ਦੇ ਅੰਦਰ ਇਹ ਇੱਕ ਇਹ ਭਾਵਨਾ ਪੈਦਾ ਹੋਏਗੀ ਤਾਂ ਅੱਛਾ ਸਮਾਜ ਹੋਏਗਾ।
ਹੂੰ ਹੂੰ
ਦੇਖੋ, ਉਹ ਇੱਕ ਦੇਸ਼ ਭਗਤ ਆਦਮੀ, ਉਸਨੇ ਹਾਰਮੋਨੀਅਮ ਦੇ ਨਾਲ ਗਾ ਕੇ ਕਹਿੰਦੇ ਸੜਕਾਂ 'ਤੇ ਗਾਉਂਦੇ।
ਹੂੰ ਅੱਛਾ ਜੀ।
ਉਹਨਾਂ ਨੇ ਕਪੂਰਥਲੇ ਦਾ ਰਾਜਾ ਜਿਹੜਾ ਕਿ ਕ੍ਰਿਸਚਨ ਧਰਮ ਅਡੋਪਟ ਕਰਨ ਲੱਗਿਆ ਸੀ, ਉਹਨੂੰ ਉਸ ਤੋਂ ਰੋਕਿਆ, ਉਹਨੂੰ ਕਿਹਾ ਕਿ ਆਪਣੇ ਧਰਮ 'ਚ ਰਹੋ।
ਹੂੰ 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 ਹੂੰ
ਅਤੇ ਕਿੱਥੇ ਤਾਂ ਉਹ ਰਾਜੇ ਨੇ ਕਹਿੰਦੇ ਕਿੰਨੇ ਦਿਨ ਮਿਲਣ ਦਾ ਟਾਈਮ ਨਹੀਂ ਦਿੱਤਾ ਪੰਡਿਤ ਸ਼ਰਧਾ ਰਾਮ ਫਿਲੌਰੀ ਨੂੰ, ਭੁੱਖ ਹੜਤਾਲ ਕਰਕੇ ਬਹਿ ਗਏ।
ਹੂੰ ਅੱਛਾ ਜੀ।
ਅਤੇ ਜਦੋਂ ਉਹਨਾਂ ਨਾਲ ਮੇਲ ਹੋਇਆ ਤਾਂ ਉਹ ਹਾਂ ਬਈ ਤੁਸੀਂ ਧਰਮ ਪਰਿਵਰਤਨ ਨਾ ਕਰੋ।
ਧਰਮ ਪਰਿਵਰਤਨ ਖਿਲਾਫ।
ਜਦੋਂ ਕਹਿੰਦੇ ਰਾਜੇ ਨਾਲ ਮੇਲ ਹੋਇਆ ਤਾਂ ਰਾਜਾ ਇੰਨਾ ਖੁਸ਼ ਹੋਇਆ ਅਤੇ ਉਹ ਹਾਥੀ ਘੋੜਿਆਂ ਨਾਲ ਉਹਨਾਂ ਨੂੰ ਫਿਲੌਰ ਛੱਡ ਕੇ ਗਿਆ।
ਅੱਜ ਸ਼ਰਧਾ ਰਾਮ ਫਿਲੌਰੀ ਦੀ ਕਮਿਊਨਿਟੀ ਹੀ ਵੱਧ ਤੋਂ ਵੱਧ ਉਹਨਾਂ ਵਿੱਚ ਕਨਵਰਟ ਹੋ ਰਹੀ ਹੈ।
ਹਾਂ ਹਾਂ,
ਅੱਜ ਵੱਡੇ ਪੱਧਰ 'ਤੇ ਪਖੰਡਵਾਦ ਵੀ ਹੋ ਰਿਹਾ ਦੁਆ- ਦੁਆਬੇ ਦੇ ਵਿੱਚ, ਸਾਰਾ ਕੁਝ ਉਹੀ ਚੱਲ ਰਿਹਾ।
ਮੈਂ ਮੈਂ ਕਹਿੰਦਾ ਵੀ ਇਹ ਜਿਹੜੀਆਂ ਗੱਲਾਂ ਨੇ ਪਤਾ ਕੀ ਹੈ, ਜੇ ਅਸੀਂ ਇਤਿਹਾਸ ਨਾਲ ਜੁੜਾਂਗੇ ਤਾਂ ਸਾਡੇ ਅੰਦਰ ਥੋੜ੍ਹਾ ਗਿਆਨ ਆਏਗਾ, ਤਾਂ ਅਸੀਂ ਕਿਸੇ ਵੀ ਹੋਰ ਗਲਤ ਪਾਸੇ ਜਾਣ ਤੋਂ ਸੋਚਾਂਗੇ, ਵਿਚਾਰਾਂਗੇ।
ਹੂੰ ਹੂੰ
ਇਸ ਕਰਕੇ ਇਹ ਸਾਰੀਆਂ ਗੱਲਾਂ ਸੋਚਣ ਦੀ ਲੋੜ ਹੈ, ਵਿਚਾਰਨ ਦੀ ਲੋੜ।
ਤਾਂ ਪ੍ਰਧਾਨ ਜੀ ਨੇ ਸਾਡੇ ਨਾਲ ਪੁਲਿਸ ਜੀ ਗੱਲਬਾਤ ਕਰਾਂਗੇ। ਅ, ਸਰ, ਤੁਸੀਂ ਕਦੋਂ ਤੋਂ ਇਸ ਸੰਸਥਾ ਨਾਲ ਜੁੜੇ ਹੋ?
ਬਹੁਤ ਬਹੁਤ ਨਮਸਕਾਰ।
ਜੀ।
ਮੈਂ ਇਸ ਸੰਸਥਾ ਤੋਂ ਪਿਛਲੇ ਚਾਰ ਪੰਜ ਸਾਲ ਤੋਂ ਜੁੜਿਆ ਹਾਂ।
ਜੀ।
ਪਹਿਲਾਂ ਚਾਰ ਪੰਜ ਸਾਲ ਪਹਿਲਾਂ ਮੈਨੂੰ ਬਾਬਾ ਜੀ ਨੇ ਇਨਵਾਈਟ ਕੀਤਾ ਵੀ ਫੰਕਸ਼ਨ ਦੇ ਬਾਰੇ, ਮੈਨੂੰ ਪੰਡਿਤ ਜੀ ਦੇ ਬਾਰੇ ਕਾਫੀ ਕੁਝ ਸੁਣਨ ਨੂੰ ਮਿਲਿਆ, ਗਿਆਨ ਮਿਲਿਆ, ਤਾਂ ਮੇਰਾ ਇੰਟਰਸਟ ਵੱਧਦਾ ਗਿਆ।
ਹੂੰ।
ਤਾਂ ਫਿਰ ਹਰ ਹਰ ਸਾਲ ਇਹਨਾਂ ਨੇ ਇਹ ਸਮਾਗਮ ਕਰਨਾ ਹੁੰਦਾ ਹੈ। ਪਿਛਲੇ ਕਾਫੀ ਸਾਲਾਂ ਤੋਂ, ਵੀਹ ਬਾਈ ਸਾਲ ਤੋਂ ਇਹ ਕਰ ਰਹੇ ਨੇ ਸਮਾਗਮ, ਅਤੇ ਮੈਨੂੰ ਹਰ ਸਾਲ ਇਨਵਾਈਟ ਕਰਨਾ, ਅਤੇ ਮੇਰਾ ਇਹਨਾਂ ਨੇ ਦੇਖਿਆ ਵੀ ਮੈਂ ਹਰ ਸਾਲ ਮਤਲਬ ਜਦ ਵੀ ਇਨਵਾਈਟ ਕਰਦੇ, ਜਦ ਵੀ ਕੋਈ ਮੀਟਿੰਗ ਹੁੰਦੀ ਹੈ ਜਾਂ ਅਸੀਂ ਕੋਈ ਵੀ ਫੰਕਸ਼ਨ ਹੁੰਦਾ, ਤਾਂ ਮੈਂ ਪੂਰਾ ਟਾਈਮ 'ਤੇ, ਕਿਉਂਕਿ ਮੈਨੂੰ ਇੱਕ ਇੰਟਰਸਟ ਬਣ ਗਿਆ ਪੰਡਿਤ ਜੀ ਦੇ ਬਾਰੇ ਜਾਣਨ ਦਾ, ਪੰਡਿਤ ਜੀ ਦੇ ਜੀਵਨ ਦੇ ਬਾਰੇ ਜਾਣਨ ਦਾ।
ਹੂੰ। ਹੂੰ। ਹੂੰ।
ਤਾਂ ਇਹਨਾਂ ਨੇ ਮੈਨੂੰ ਦੇਖਿਆ, ਇਹਨਾਂ ਨੇ ਫਿਰ ਮੈਨੂੰ ਆਪਣੀ ਕਮੇਟੀ ਦੇ ਵਿੱਚ ਸ਼ਾਮਿਲ ਕੀਤਾ ਅਤੇ ਮੈਂ ਬਹੁਤ ਖੁਸ਼ਨਸੀਬ ਹਾਂ ਜੀ।
ਆਪ ਇੰਤਜ਼ਾਰ ਰਹਿੰਦਾ ਵੀ ਤੀਹ ਸਤੰਬਰ ਆਉਣ ਵਾਲੀ ਆ ਤੇ ਅਸੀਂ ਪੰਡਿਤ ਜੀ ਦਾ ਜਨਮ ਦਿਨ ਮਨਾਉਣਾ ਹੈਗਾ।
ਬਿਲਕੁਲ ਬਿਲਕੁਲ, ਆਪ ਇੰਤਜ਼ਾਰ ਰਹਿੰਦਾ ਜੀ।
ਹੂੰ।
ਔਰ ਅਸੀਂ ਖੁਦ ਹੁਣ ਤਾਂ ਖੁਦ ਪੁੱਛਦੇ ਹਾਂ ਦੋ ਮਹੀਨੇ ਪਹਿਲਾਂ ਵੀ ਅੰਕਲ ਕਦ ਪ੍ਰੋਗਰਾਮ ਹੈ, ਕਿਆ ਹੈ, ਕਿਆ ਸਿਚੁਏਸ਼ਨ ਹੈ।
ਹੂੰ।
ਅਤੇ ਹੁਣ ਸਾਨੂੰ ਮਤਲਬ ਇਹਨਾਂ ਨੇ ਸਾਡੇ 'ਤੇ ਰੱਖਿਆ ਵੀ ਬੇਟਾ ਤੁਸੀਂ ਸਾਰਾ ਇੰਤਜ਼ਾਮ ਕਰਨਾ, ਸਾਰਾ ਕੁਝ ਤੁਸੀਂ ਦੇਖੋ ਵੀ ਜੋ ਵੀ ਪੰਡਿਤ ਜੀ ਦੇ ਬਾਰੇ ਅਸੀਂ ਕਰ ਸਕਦੇ ਹਾਂ।
ਹੂੰ।
ਅੱਛਾ, ਅਸੀਂ ਸਾਡੀ ਪਿਛਲੇ ਹਫਤੇ ਇੱਕ ਮੀਟਿੰਗ ਸੀਗੀ ਅਤੇ ਉਹਦੇ ਵਿੱਚ ਡਾਕਟਰ ਐਚ ਐਸ ਬੇਦੀ ਨੇ, ਜਿਹੜੇ ਵਾਈਸ ਚਾਂਸਲਰ ਨੇ, ਉਹਨਾਂ ਨਾਲ ਇੱਕ one to one meeting the time ਮਿਲਿਆ ਸਾਨੂੰ, ਮੈਨੂੰ, ਨਵਦੀਪ ਨੂੰ ਅਤੇ ਬਾਬਾ ਜੀ ਨੂੰ, ਹੋਰ ਜਿਹੜੇ ਸਾਰੇ ਬੰਦੇ ਸ਼ਾਮਿਲ ਹੋਏ।
ਜੀ। ਜੀ।
ਉਹਨਾਂ ਨੇ ਇੱਕ ਆਪਣੇ ਬਹੁਤ ਅੱਛਾ ਐਕਸਪੀਰੀਅੰਸ ਜਿਹੜਾ ਸਾਨੂੰ ਦੱਸਿਆ।
ਹੂੰ।
ਉਹਨਾਂ ਨੇ ਉਹ ਦੋ ਹਜ਼ਾਰ ਬਾਈ ਦੇ ਵਿੱਚ ਉਹਨਾਂ ਨੂੰ ਪਦਮ ਸ਼੍ਰੀ ਅਵਾਰਡ ਮਿਲਿਆ ਬੇਦੀ ਸਾਹਿਬ ਨੂੰ।
ਜੀ। ਹੂੰ।
ਅਤੇ ਉਹ ਅਵਾਰਡ ਦੇ ਵਿੱਚ ਉਹਨਾਂ ਨੇ ਕਿਹਾ, ਕਹਿੰਦੇ ਜਦ ਮੈਨੂੰ ਪਦਮ ਸ਼੍ਰੀ ਅਵਾਰਡ ਮਿਲਿਆ ਤਾਂ ਜਿਵੇਂ ਪ੍ਰੈਜ਼ੀਡੈਂਟ ਆਫ ਇੰਡੀਆ ਨਾਲ ਮਿਲੇ, ਫਿਰ ਆਪਣੇ ਦੇਸ਼ ਭਾਰਤ ਦੇ ਪ੍ਰਾਈਮ ਮਿਨਿਸਟਰ ਮੋਦੀ ਸਾਹਿਬ ਮਿਲੇ।
ਹੂੰ। ਜੀ। ਹੂੰ।
ਕਹਿੰਦੇ ਮੋਦੀ ਸਾਹਿਬ ਨੇ ਮੈਨੂੰ ਨਾਮ ਤੋਂ ਰੈਕਗਨਾਈਜ਼ ਕਰਕੇ ਕਿਹਾ, ਬੇਦੀ ਸਾਹਿਬ ਵੀ ਜੋ ਆਪਨੇ ਪੰਡਿਤ ਜੀ ਕੇ ਉੱਪਰ ਜੋ ਕੰਮ ਕੀਆ ਹੈ ਉਹ ਬਹੁਤ ਸਰਾਹਨੀय ਹੈ।
ਹੂੰ। ਹੂੰ। ਹੂੰ।
ਕਹਿੰਦੇ ਮੈਨੂੰ ਮਤਲਬ ਕੁਛ ਲੱਗਿਆ ਵੀ ਹਾਂ ਵੀ ਮੈਂ ਲਾਈਫ 'ਚ ਕੁਛ ਅਚੀਵ ਕਰ ਲਿਆ।
ਵੀ ਸਰਕਾਰਾਂ ਦੀ ਨੌਲੇਜ 'ਚ ਹੈਗੀਆਂ ਚੀਜ਼ਾਂ ਉਹ।
ਹਾਂ ਹੈਗੀਆਂ।
ਹੂੰ।
ਅਤੇ ਤੁਸੀਂ ਇਹ ਦੇਖੋ ਵੀ ਪੰਡਿਤ ਜੀ, ਔਰ ਇੱਕ ਇੱਕ ਸਭ ਤੋਂ ਬੜੀ ਗੱਲ ਵੀ ਆਪਣੇ ਹਿੰਦੀ ਦੇ ਜਿਹੜੇ ਰਾਈਟਰ ਨੇ ਨਾ, ਹਿੰਦੀ ਨੋਵਲ ਦਾ ਜਿਹੜਾ ਬਾਤਚੀਤ ਉਹਨਾਂ ਦਾ ਰਾਈਟ ਨੋਵਲ ਹੈ, ਉਹ ਫਸਟ ਹਿੰਦੀ ਦਾ ਨੋਵਲ ਹੈ।
ਓਕੇ।
ਲੋਕੀ ਕਹਿੰਦੇ ਵੀ ਉੱਨੀ ਸੌ ਬਾਈ ਦੇ ਵਿੱਚ ਕੋਈ ਸੀਗਾ, ਲੇਕਿਨ ਨਹੀਂ, ਪੰਡਿਤ ਜੀ ਦਾ ਨੋਵਲ ਸਭ ਤੋਂ ਪੁਰਾਣਾ ਹੈ, ਹਿੰਦੀ ਦਾ ਸਭ ਤੋਂ ਪਹਿਲਾ ਨੋਵਲ ਹੈ।
ਹੂੰ।
ਔਰ ਜੋ ਕਿ ਹਿੰਦੀ ਦੇ ਲੇਖਕ, ਜੋ ਵੀ ਲੇਖਕ ਨੇ, ਕਿਸੇ ਨੂੰ ਇਸ ਚੀਜ਼ ਦੇ ਬਾਰੇ ਨਹੀਂ ਗਿਆਨ ਜੋ ਪੰਡਿਤ ਜੀ ਦੀ ਬੁੱਕ ਦੇ ਵਿੱਚ ਬਾਤਚੀਤ 'ਚ ਲਿਖਿਆ ਹੈ।
ਹੂੰ।
ਔਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਬਾਤਚੀਤ ਦੀ ਬੁੱਕ ਦਾ ਪੂਰਾ ਕਾਪੀਜ਼ ਕੁਛ ਲਏ ਅਤੇ ਅਗਲੀ ਵਾਰੀ ਅਸੀਂ ਉਹਨੂੰ ਪ੍ਰਿੰਟ ਕਰਕੇ ਉੱਥੇ ਰੱਖੀਏ ਤਾਂ ਫ੍ਰੀ ਆਫ ਕੋਸਟ ਵੰਡਣ ਦੀ ਕੋਸ਼ਿਸ਼ ਕਰਾਂਗੇ। ਔਰ ਪੰਡਿਤ ਜੀ ਦੇ ਜੀਵਨ ਦੇ ਵਿੱਚ ਬਹੁਤ ਕੁਛ ਹੈ, ਸਿਰਫ ਹਿੰਦੂ ਸਮਾਜ ਲਈ ਨਹੀਂ ਹੈ।
ਹੂੰ।
ਉਹਨਾਂ ਨੇ ਸਿੱਖ ਧਰਮ ਲਈ, ਉਹਨਾਂ ਦੀ ਜਿਹੜੀ ਮਿਸਿਸ ਸੀ ਉਹ ਸਿੱਖ ਧਰਮ ਤੋਂ ਸੀ, ਔਰ ਉਹਨਾਂ ਨੇ ਜਿਹੜਾ ਆਪਣਾ ਸਤੀ ਦੀ ਪ੍ਰਥਾ ਸੀ ਉਹ ਉਹਦੇ ਪ੍ਰਤੀ ਉਹਨਾਂ ਨੇ ਬੜਾ ਬਹੁਤ ਕੁਛ ਪੰਡਿਤ ਜੀ ਨੇ ਬੋਲਿਆ।
ਹੂੰ। ਹੂੰ।
ਪੰਡਿਤ ਜੀ ਦਾ ਜੀਵਨ ਇੱਕ ਪੂਰਾ ਇੱਕ, ਜਿਵੇਂ ਆਪਾਂ ਕਹਿੰਦੇ ਕੋਈ ਬੜੇ ਲੇਖਕ ਨੇ, ਪੂਰਾ ਜੀਵਨ ਸਰਾਹਨੀय ਹੈ।
ਜੀ।
ਉਹਨਾਂ ਦੇ ਜੀਵਨ ਦੇ ਬਾਰੇ ਆਪਾਂ ਇੱਕ ਮੀਟਿੰਗ 'ਚ ਕੁਛ ਨਹੀਂ ਜਾਣ ਸਕਦੇ, ਬਹੁਤ ਲੰਬਾ ਟਾਈਮ ਚਾਹੀਦਾ ਉਹਨਾਂ ਦੇ ਨੋਵਲ ਪੜ੍ਹਨ ਲਈ।
ਹੂੰ।
ਔਰ ਜਿਹੜੇ ਅੱਜ ਕੱਲ੍ਹ ਦੇ ਆਪਣੇ ਜ਼ਮਾਨੇ ਦੇ ਵਿੱਚ ਆਪਾਂ ਦੇਖ ਰਹੇ ਹਾਂ ਡਾਈਵੋਰਸ ਦੇ ਕੇਸਿਸ, ਤੁਸੀਂ ਕੋਰਟ ਚਲੇ ਜਾਓ, ਡਾਈਵੋਰਸ ਦੇ ਕੇਸਿਸ ਕਿੰਨੇ ਜ਼ਿਆਦਾ ਹੈ।
ਹੂੰ। ਜੀ।
ਉਹਦੇ ਵਿੱਚ ਇੱਕ ਭਾਗਿਆਵਤੀ ਨੋਵਲ ਪੰਡਿਤ ਜੀ ਨੇ ਉਸ ਟਾਈਮ ਲਿਖਤਾ ਸੀ ਵੀ ਉਹ ਬੇਟੀਆਂ ਨੂੰ ਦਾਜ ਦਿੰਦੇ ਸੀਗੇ।
ਹੂੰ।
ਅਤੇ ਅੱਜ ਮੈਂ ਇਹ ਸਮਝਦਾ ਵੀ ਉਹ ਨੋਵਲ ਦੀ ਜ਼ਰੂਰਤ ਆਪਣੇ ਪੰਜਾਬ 'ਚ ਬਹੁਤ ਜ਼ਿਆਦਾ ਹੈ ਵੀ ਕਿਉਂਕਿ ਇਹ ਜਿਹੜੇ ਕਾਜ਼ਿਜ਼ ਨੇ, ਬੱਚਿਆਂ ਦਾ ਜੀਵਨ ਖਰਾਬ ਹੋ ਰਿਹਾ।
ਦੁਬਾਰਾ। ਹੂੰ। ਹੂੰ।
ਡਾਈਵੋਰਸ ਦੇ ਨਾਲ ਆਉਣ ਵਾਲੀ ਪੀੜ੍ਹੀ ਖਰਾਬ ਹੋ ਰਹੀ ਹੈ। ਅਗਰ ਉਹ ਭਾਗਯਵਤੀ ਨਾਵਲ ਦਿੱਤਾ ਜਾਵੇ, ਬੇਟੀਆਂ ਨੂੰ ਗਿਆਨ ਦਿੱਤਾ ਜਾਵੇ, ਤਾਂ ਉਹ ਬਹੁਤ ਜ਼ਿਆਦਾ ਇੱਕ ਅੱਛਾ ਉਪਰਾਲਾ ਹੋਏਗਾ ਵੀ ਮੈਂ ਸਮਝਦਾ ਵੀ। ਸ਼ੁਕਰੀਆ। ਔਰ ਅਸੀਂ ਉੱਨੀ ਅਗਸਤ ਨੂੰ ਕੱਲ੍ਹ, ਸੌਰੀ, ਵੀਹ ਉਨੱਤੀ ਸਪਟੈਂਬਰ ਦੋ ਹਜ਼ਾਰ ਚੌਵੀ ਨੂੰ ਕੱਲ੍ਹ ਨਵ ਦੁਰਗਾ ਮੰਦਿਰ ਦੇ ਵਿੱਚ ਪੰਡਿਤ ਜੀ ਦਾ ਜਨਮ ਦਿਨ ਬੜੇ ਹਰਸ਼ ਉਲਾਸ ਨਾਲ ਮਨਾ ਰਹੇ ਹਾਂ। ਇੱਕ ਸੌ ਸਤਾਸੀਵਾਂ ਜਨਮ ਉਤਸਵ ਹੈ। ਮੈਂ ਸਭ ਨੂੰ ਆਪ ਦੇ ਚੈਨਲ ਤੋਂ ਰਿਕੁਐਸਟ ਕਰਦਾ ਵੀ ਆਪ ਜੀ ਬਹੁਤ ਅੱਛੇ ਢੰਗ ਨਾਲ ਉੱਥੇ ਪਹੁੰਚੋ। ਬੜੇ ਹਰਸ਼ ਉਲਾਸ ਨਾਲ ਮਨਾ ਰਹੇ ਹਾਂ ਔਰ ਸਭ ਉੱਥੇ ਆਉਣ ਔਰ ਪੰਡਿਤ ਜੀ ਦੇ ਬਾਰੇ ਗਿਆਨ ਲੈਣ। ਸ਼ੁਕਰੀਆ।
ਤਾਂ ਨਵਦੀਪ ਵੀ ਨੇ ਨਾਲ ਸਾਡੇ। ਨਵਦੀਪ ਜੀ, ਸਿਆਸਤ ਦੇ ਨਾਲ ਨਾਲ ਜਿਵੇਂ ਬਾਬਾ ਜੀ ਵੀ ਸਿਆਸਤ ਕਰਦੇ ਆ, ਪਰ ਨਾਲ ਸਮਾਜਿਕ ਕਾਰਜਕ੍ਰਮ, ਧਰਮ ਧਾਰਮਿਕ ਕਾਰਜਕ੍ਰਮ ਜ਼ਿਆਦਾ ਕਰਦੇ ਆ। ਪਰ ਨੌਜਵਾਨਾਂ ਵਿੱਚ ਬੜੀ ਚੀਜ਼ ਇਹ ਦੇਖੀ ਜਾਂਦੀ ਹੋਈ, ਸਿਆਸਤ ਦਾ ਸਿਆਸਤ ਹੀ ਕਰਨੀ ਆ, ਧਰਮ ਤੋਂ ਚਲੋ ਧਰਮ ਨੂੰ ਮੰਨਦੇ ਜ਼ਰੂਰ ਹੋਣਗੇ ਪਰ ਕਾਰਜਾਂ ਵਿੱਚ ਜ਼ਿਆਦਾ ਯਤਨਸ਼ੀਲ ਨਹੀਂ ਹੁੰਦੇ। ਤੁਹਾਡਾ ਕਿਵੇਂ ਮਨ ਬਣਿਆ ਇੱਧਰ?
ਇਹ ਮਨ ਮੇਰਾ ਬਣਿਆ, ਮੈਂ ਦੋ ਕੁ ਸਾਲ ਪਹਿਲਾਂ ਨਾ ਬਾਬਾ ਜੀ ਨੂੰ ਕੁਦਰਤੀ, ਮੈਨੂੰ ਨਹੀਂ ਸੀ ਪਤਾ ਬਾਬਾ ਜੀ ਦੇ ਬਾਰੇ, ਕੋਈ ਮੇਰਾ ਫਰੈਂਡ ਸੀ ਅਤੇ ਅਸੀਂ ਰਾਤੀ ਕਿਸੇ ਮੈਰਿਜ 'ਤੇ ਜਾ ਰਹੇ ਸੀ।
ਹੂੰ ਹੂੰ
ਉਹ ਕਹਿੰਦਾ ਜੀ ਆਪਾਂ ਨਾ ਇਹਨਾਂ ਹੈਗੇ ਨੇ ਭਾਈ ਸਾਹਿਬ, ਆਪਾਂ ਇਹਨਾਂ ਨੂੰ ਨਾਲ ਲੈ ਕੇ ਜਾਣਾ।
ਜੀ।
ਮੈਂ ਕਿਹਾ ਜੀ ਚਲੋ ਚੱਲਦੇ ਹਾਂ।
ਹੂੰ
ਅਤੇ ਉਹ ਕਹਿੰਦੇ ਉਹ ਰੈਡੀ ਹੋ ਰਹੇ ਨੇ, ਤੁਸੀਂ ਨਾ ਪੰਜ ਮਿੰਟ ਲਈ ਘਰੇ ਆਓ।
ਓਕੇ।
ਮੈਂ ਇਹਨਾਂ ਦੇ ਬਾਬਾ ਜੀ ਦੇ ਡਰਾਇੰਗ ਰੂਮ ਦੇ ਵਿੱਚ ਬੈਠ ਗਿਆ ਜੀ, ਚਾਹ ਆ ਗਈ ਅਤੇ ਇਨ ਬਿਟਵੀਨ ਤੁਸੀਂ ਦੇਖੋ ਜਿੱਦਾਂ ਪਰਮਾਤਮਾ ਨੇ ਇੱਕ ਤਰ੍ਹਾਂ ਇੱਕ ਪਾਸੇ ਲਗਾਉਣਾ ਹੁੰਦਾ, ਉਸੇ ਮਹੀਨੇ ਹੀ ਇੱਕ ਵੀਕ ਦੇ ਬਾਅਦ ਪੰਡਿਤ ਸ਼ਰਧਾ ਰਾਮ ਫਿਲੌਰੀ ਜੀ ਦਾ ਜਨਮ ਉਤਸਵ ਸੀ।
ਹੂੰ ਹੂੰ ਜੀ।
ਇਹ ਮੈਨੂੰ ਦੱਸਣ ਲੱਗ ਗਏ ਪੰਡਿਤ ਸ਼ਰਧਾ ਰਾਮ ਫਿਲੌਰੀ ਜੀ ਇੱਦਾਂ। ਮੈਂ ਸੁਣ ਕੇ ਬੜਾ ਪ੍ਰਭਾਵਿਤ ਹੋਇਆ। ਐਜ਼ ਅ ਨੌਜਵਾਨ ਮੇਰੇ ਅੰਦਰ ਕਿਉਰਿਓਸਿਟੀ ਵੀ ਆਈ ਵੀ ਆਪਾਂ ਤਾਂ ਪੋਲੀਟੀਕਲ ਲਾਈਨ ਨੂੰ ਆਪਾਂ ਸਾਈਡ 'ਤੇ ਹੀ ਛੱਡਤਾ। ਮੈਂ ਸਵੇਰੇ ਕੁਦਰਤੀ ਉੱਠਿਆ ਅਤੇ ਮੈਂ ਕਿਹਾ ਮੈਂ ਯਾਰ ਪੰਡਿਤ ਜਾ ਕੇ ਮੰਦਰ ਪੁੱਛ ਕੇ ਆਵਾਂ ਕਿ ਪੰਡਿਤ ਜੀ ਇਹ ਆਰਤੀ ਕਿਹਨੇ ਲਿਖੀ ਹੈ। ਪੰਡਿਤ ਨੂੰ ਪਤਾ ਹੀ ਹੈ ਨਹੀਂ, ਨਹੀਂ ਪਤਾ ਪੰਡਿਤ ਨੂੰ।
ਨਹੀਂ ਪਤਾ ਬੰਦੇ ਨੂੰ।
ਮੈਂ ਹੈਰਾਨ ਹੋ ਗਿਆ ਇਹ ਗੱਲ ਸੁਣ ਕੇ ਯਾਰ, ਮੈਂ ਕਿਹਾ ਪੰਡਿਤ ਨੂੰ ਪਤਾ ਨਹੀਂ ਅਤੇ ਆਰਤੀ ਲਿਖੀ ਹੈ ਪੰਡਿਤ ਸ਼ਰਧਾ ਰਾਮ ਫਿਲੌਰੀ ਆ, ਲੁਧਿਆਣੇ ਤੋਂ ਪੰਜ ਕਿਲੋਮੀਟਰ ਦੂਰ ਅਤੇ ਪੂਰੇ ਵਰਲਡ ਦੇ ਵਿੱਚ ਆਰਤੀ ਗਾਈ ਜਾਂਦੀ ਹੈ।
ਹੂੰ ਹੂੰ
ਤੁਸੀਂ ਦੇਖੋ ਅੰਬਾਨੀਆਂ ਅਡਾਨੀਆਂ ਦੇ ਘਰ ਦੇ ਵਿੱਚ ਵੀ ਆਰਤੀ ਗਾਈ ਜਾਂਦੀ ਹੈ।
ਬਿਲਕੁਲ ਸਹੀ ਗੱਲ। ਹੂੰ
ਮੈਂ ਹੈਰਾਨ ਹਾਂ। ਫਿਰ ਮੈਨੂੰ ਕਿਉਰਿਓਸਿਟੀ ਹੋਈ, ਅੱਜ ਕੱਲ੍ਹ ਤੁਹਾਨੂੰ ਪਤਾ ਗੂਗਲ ਬਾਬਾ ਜੀ ਸਾਰਿਆਂ ਦੇ ਹੱਥ 'ਚ ਵੀ ਨੇ ਅਤੇ ਲੈਪਟਾਪ ਖੋਲ੍ਹੋ ਅਤੇ ਪੜ੍ਹ ਲਓ।
ਹੂੰ
ਮੈਂ ਅਗਲੇ ਦਿਨ ਗਿਆ, ਮੈਂ ਸਾਰਾ ਸਰਚ ਕੀਤਾ ਅਤੇ ਮੈਂ ਬਾਬਾ ਜੀ ਨੂੰ ਫੋਨ ਕੀਤਾ। ਮੈਂ ਕਿਹਾ ਜੀ ਮੈਂ ਤੁਹਾਨੂੰ ਮਿਲਣਾ ਚਾਹੁੰਦਾ ਅੰਕਲ, ਤੁਸੀਂ ਮੈਨੂੰ ਬਹੁਤ ਵਧੀਆ ਲੜ ਲਾਤਾ ਵੀ ਆਪਾਂ ਇਹ ਜ ਜਨਮ ਉਤਸਵ ਹਰ ਸਾਲ ਮਨਾਇਆ ਕਰਾਂਗੇ।
ਜੀ।
ਫਿਰ ਮੈਂ ਪੰਡਿਤ ਜੀ ਦੇ ਬਾਰੇ ਇੱਕ ਵੱਡੀ ਗੱਲ ਇਹ ਵੀ ਦੇਖੀ, ਸਾਡੇ ਦੇਸ਼ ਨੂੰ ਗੋਰਿਆਂ ਤੋਂ ਆਜ਼ਾਦ ਕਰਾਉਣ ਦੇ ਵਿੱਚ ਕਿੰਨੇ ਹੀ ਸੁਤੰਤਰਤਾ ਸੈਨਾਨੀ ਹੋਏ ਆ, ਹਰੇਕ ਦਾ ਆਪਣਾ ਆਪਣਾ ਵੱਖਰਾ ਰੋਲ ਰਿਹਾ, ਚਾਹੇ ਉਹ ਮਹਾਤਮਾ ਗਾਂਧੀ ਜੀ ਹੋਣ, ਭਗਤ ਸਿੰਘ ਜੀ ਹੋਣ, ਰਾਜਗੁਰੂ ਸੁਖਦੇਵ, ਹਰੇਕ ਨੇ ਆਪਣਾ ਆਪਣਾ ਰੋਲ ਨਿਭਾਇਆ। ਉਹਦੇ ਵਿੱਚ ਪੰਡਿਤ ਸ਼ਰਧਾ ਰਾਮ ਫਿਲੌਰੀ ਜੀ ਦਾ ਬਹੁਤ ਵੱਡਾ ਰੋਲ ਹੈ।
ਜੀ।
ਇਹਨਾਂ ਨੇ ਆਜ਼ਾਦੀ ਦਿਵਾਉਣ ਦੇ ਲਈ ਇੱਕ ਡਿਫਰੈਂਟ ਤਰ੍ਹਾਂ ਦੀ ਇੱਕ ਲਹਿਰ ਚਲਾਈ।
ਹੂੰ
ਇਹ ਅਲੱਗ-ਅਲੱਗ ਥਾਂ 'ਤੇ ਜਾ ਕੇ ਕੀਰਤਨ ਕਰਦੇ ਅਤੇ ਲੋਕਾਂ ਨੂੰ ਸੰਦੇਸ਼ ਦਿੰਦੇ ਕਿ ਆਪਾਂ ਗੋਰਿਆਂ ਤੋਂ ਆਜ਼ਾਦ ਕਿੱਦਾਂ ਹੋਣਾ।
ਹੂੰ ਹੂੰ
ਇਹ ਆਪਣੀਆਂ ਕਵਿਤਾਵਾਂ, ਆਪਣੀਆਂ ਜਿੱਦਾਂ ਵੀ ਉਹ ਉੱਥੇ ਕੀਰਤਨ ਕਰਕੇ ਲੋਕਾਂ ਅੱਗੇ ਮੈਸੇਜ ਦਿੰਦੇ ਸੀ, ਜੋ ਲੋਕਾਂ ਨੂੰ ਲੋਕ ਜਦੋਂ ਪੰਡਿਤ ਜੀ ਬੋਲਦੇ ਸੀ ਪੰਜ ਪੰਜ ਦਸ ਦਸ ਪਿੰਡ ਨਾਲ ਦੇ ਇਕੱਠੇ ਹੁੰਦੇ ਸੀ ਕਿ ਅੱਜ ਹੀ ਪੰਡਿਤ ਸ਼ਰਧਾ ਰਾਮ ਫਿਲੌਰੀ ਜੀ ਆਏ ਨੇ।
ਸੁਣਨ ਆਉਂਦੇ ਸੀ ਲੋਕ।
ਹਾਂ, ਅਤੇ ਤੁਸੀਂ ਦੇਖੋ ਅੱਜ ਕਲਯੁੱਗ ਹੈ, ਉਹਨਾਂ ਬਾਰੇ ਕਿਸੇ ਨੂੰ ਪਤਾ ਹੀ ਹੈ ਨਹੀਂ।
ਕਿਸੇ ਨੂੰ ਪਤਾ ਹੀ ਹੈ ਨਹੀਂ। ਐਡੀ ਮਹਾਨ ਸ਼ਖਸੀਅਤ ਜਿਨ੍ਹਾਂ ਨੇ ਇੰਨੀਆਂ ਪੁਸਤਕਾਂ ਲਿਖੀਆਂ, ਆਜ਼ਾਦੀ ਵਿੱਚ ਵੱਡਾ ਰੋਲ, ਉਹਨਾਂ ਨੂੰ ਕੋਈ ਨਹੀਂ ਜਾਣਦਾ।
ਜੀ।
ਫਿਰ ਮੈਂ ਕਿਹਾ, ਬਾਬਾ ਜੀ, ਤੁਸੀਂ ਇੰਨੇ ਸਾਲਾਂ ਤੋਂ, ਵੀਹ ਬਾਈ ਪੱਚੀ ਸਾਲਾਂ ਤੋਂ ਇਹ ਕਰ ਰਹੇ ਹੋ, ਤੁਸੀਂ ਜਨਮ ਉਤਸਵ ਵੀ ਮਨਾ ਰਹੇ ਹੋ, ਉਹਨਾਂ ਨੂੰ ਯਾਦ ਕਰਦੇ ਹੋ, ਉਹਨਾਂ ਨੇ ਜੋ ਕੰਮ ਕੀਤੇ ਨੇ ਦੇਸ਼ ਦੇ ਲਈ, ਮਾਨਵਤਾ ਦੇ ਲਈ, ਸਮੁੱਚੀ ਮਾਨਵਤਾ ਲਈ ਜੋ ਕੀਤਾ, ਬਹੁਤ ਹੀ ਇਹਨੂੰ ਆਪਾਂ ਕੋਈ ਗੱਲਾਂ ਦੇ ਨਾਲ ਪ੍ਰੇਜ਼ ਨਹੀਂ ਕਰ ਸਕਦੇ।
ਹੂੰ
ਇਹ ਬਹੁਤ ਵਧੀਆ ਕਰ ਰਹੇ ਨੇ। ਮੈਨੂੰ ਨਹੀਂ ਲੱਗਦਾ ਕਿ ਇੰਡੀਆ ਦੇ ਵਿੱਚ ਹੋਰ ਕੋਈ ਕਰਦਾ ਹੋਵੇ ਇਹ ਪ੍ਰੋਗਰਾਮ।
ਹੂੰ
ਇਹ ਬਾਬਾ ਜੀ ਨੇ ਹਰ ਸਾਲ ਉਹਨਾਂ ਨੂੰ ਯਾਦ ਕਰਦੇ ਨੇ। ਅਤੇ ਨਾਲ ਸਾਡਾ ਇਹ ਵੀ ਮੈਸੇਜ ਹੈ ਸਰਕਾਰਾਂ ਨੂੰ ਵੀ ਕਿ ਇਸ ਗੱਲਾਂ ਨੂੰ ਆਪਣੀਆਂ ਬੁੱਕਸ ਦੇ ਵਿੱਚ ਜਿਹੜੇ ਬੱਚੇ ਪੜ੍ਹਦੇ ਨੇ ਲਿਆਇਆ ਜਾਵੇ, ਕਿ ਆਪਾਂ ਬਾਕੀ ਸੁਤੰਤਰਤਾ ਸੈਨਾਨੀਆਂ ਬਾਰੇ ਜਾਣਦੇ ਹਾਂ, ਪਰ ਕੁਛ ਇੱਦਾਂ ਦੇ ਲੋਕ ਜਿਨ੍ਹਾਂ ਨੂੰ ਆਪਾਂ ਬਿਆਨ ਵੀ ਨਹੀਂ ਆਪਣੇ ਲਫ਼ਜ਼ਾਂ ਦੇ ਵਿੱਚ ਕਰ ਸਕਦੇ ਕਿ ਉਹਨਾਂ ਨੇ ਦੇਸ਼ ਲਈ ਅਤੇ ਮਾਨਵਤਾ ਦੇ ਲਈ ਕੀ ਕੀਤਾ।
ਹੂੰ ਹਾਂ, ਬਿਲਕੁਲ। ਹੂੰ ਹੂੰ
ਅਤੇ ਉਹਨਾਂ ਵਿੱਚ ਪੰਡਿਤ ਸ਼ਰਧਾ ਰਾਮ ਫਿਲੌਰੀ ਜੀ ਦਾ ਨਾਮ ਮੈਨੂੰ ਨਹੀਂ ਲੱਗਦਾ ਕਿ ਕਿਸੇ ਤੋਂ ਘੱਟ ਹੈ, ਬਹੁਤ ਹੀ ਸਭ ਤੋਂ ਉੱਤੇ ਰੱਖਣ ਯੋਗ ਨਾਮ ਹੈ।
ਬਿਲਕੁਲ।
ਅਤੇ ਮੈਂ ਬੇਨਤੀ ਕਰਦਾ ਸਰਕਾਰਾਂ ਨੂੰ ਵੀ ਕਿ ਕੁਛ ਸੋਚਿਆ ਜਾਵੇ। ਪਿਛਲੀ ਵਾਰੀ ਅਸੀਂ ਗੱਲ ਕੀਤੀ ਸੀ ਕਿ ਪੰਡਿਤ ਜੀ ਦੇ ਨਾਮ 'ਤੇ ਡਾਕ ਟਿਕਟ ਜਾਰੀ ਕੀਤੀ ਜਾਵੇ, ਅਤੇ ਇਹ ਹੁਣ ਵੀ ਸਰਕਾਰਾਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਡਾਕ ਟਿਕਟ ਅਸੀਂ ਜਾਰੀ ਕਰਵਾਉਣ ਦੀ ਮੰਗ ਕਰਦੇ ਹਾਂ ਕਿ ਪੰਡਿਤ ਸ਼ਰਧਾ ਰਾਮ ਫਿਲੌਰੀ ਜੀ ਦੇ ਨਾਮ ਦੇ ਉੱਤੇ ਬਹੁਤ ਹੀ ਇੱਦਾਂ ਦੀਆਂ ਕੋਈ ਉਪਰਾਲਾ ਕੀਤਾ ਜਾਵੇ, ਇਹਨਾਂ ਦੀ ਜਿਹੜੀਆਂ ਪੁਸਤਕਾਂ ਨੇ ਉਹਨਾਂ ਨੂੰ ਰੀ ਆਪਣੇ ਛਪਾਈਆਂ ਜਾਣ,
ਹੂੰ
ਰਾਈਟ ਕੀਤਾ।
ਦੁਬਾਰਾ ਦੁਬਾਰਾ ਛਪਾਈਆਂ ਜਾਣ, ਕਿ ਜਿਹੜੀਆਂ ਆਪਾਂ ਲੋਕਾਂ ਦੀਆਂ ਲਾਇਬ੍ਰੇਰੀਆਂ ਦੇ ਵਿੱਚ, ਲੋਕਾਂ ਬੱਚਿਆਂ ਦੇ ਘਰ ਤੱਕ, ਘਰ ਘਰ ਦੇ ਵਿੱਚ ਪਹੁੰਚਾਇਆ ਜਾਵੇ, ਅਤੇ ਜੋ ਕਿ ਅੱਜ ਅੱਜ ਦੇ ਕਲਯੁੱਗ ਦੇ ਜ਼ਮਾਨੇ ਦੇ ਵਿੱਚ ਲੋਕਾਂ ਨੂੰ ਬਹੁਤ ਹੀ ਵਧੀਆ ਮੈਸੇਜ ਮਿਲੇ। ਅਤੇ ਜੋ ਆਪਣੀ ਜਵਾਨੀ, ਆਪਣੀਆਂ ਜੋ ਬੱਚੀਆਂ ਨੇ, ਉਹਨਾਂ ਨੇ ਭਾਗਿਆਵਤੀ ਬੁੱਕ ਲਿਖੀ ਸੀ ਕਿ ਜਿਹੜੀ ਦਾਜ ਦੇ ਵਿੱਚ ਲੋਕ ਦਿੰਦੇ ਸੀ ਉਸ ਟਾਈਮ ਦੇ ਵਿੱਚ ਆਪਣੀ ਬੱਚੀ ਨੂੰ, ਕਿ ਉਹ ਪੜ੍ਹ ਉਹ ਉਹਦੇ ਵਿੱਚ ਇੰਨਾ ਗਿਆਨ ਸੀ ਕਿ ਘਰ ਦੇ ਵਿੱਚ ਕਲੇਸ਼ ਨਾਮ ਦੀ ਚੀਜ਼ ਹੀ ਹੈ ਨਹੀਂ ਸੀ।
ਹੂੰ ਹੂੰ ਪੈਂਦਾ ਨਹੀਂ, ਨਹੀਂ ਹੁੰਦੀ ਜੀ।
ਜੇ ਅੱਜ ਉਹ ਦੁਬਾਰਾ ਚੀਜ਼ਾਂ ਸ਼ੁਰੂ ਹੋ ਜਾਣ, ਤੁਸੀਂ ਦੇਖੋ ਅਸੀਂ ਕਿਹੜੇ ਪਾਸੇ ਚੱਲ ਜਾਂਗੇ, ਬਹੁਤ ਵਧੀਆ ਹੋਏਗਾ।
ਜੀ
ਮੈਂ ਸਰਕਾਰ ਨੂੰ ਵੀ ਅਤੇ ਲੋਕਾਂ ਨੂੰ ਵੀ ਬੇਨਤੀ ਕਰਦਾ ਕਿ ਕਿਉਰਿਓਸਿਟੀ ਨਾਲ ਪੰਡਿਤ ਜੀ ਬਾਰੇ ਪੜ੍ਹਿਆ ਵੀ ਜਾਵੇ ਅਤੇ ਨਾਲ ਸਾਡੀ ਵੱਧ ਤੋਂ ਵੱਧ ਸਾਡੀ ਸੁਸਾਇਟੀ ਦੀ ਵੀ ਮਦਦ ਕੀਤੀ ਜਾਵੇ।
ਹੂੰ
ਹੁਣ ਅਸੀਂ ਉਪਰਾਲਾ ਇਹ ਚੱਕਿਆ, ਹੁਣ ਸਾਡਾ ਪੂਰਾ ਮੂਡ ਆ ਕਿ ਆਪਾਂ ਪੂਰੇ ਦੇਸ਼ ਦੇ ਵਿੱਚ ਇਹ ਲਹਿਰ ਲੈ ਕੇ ਆਵਾਂਗੇ।
ਜੀ, ਧੰਨਵਾਦ।
ਬਹੁਤ ਬਹੁਤ ਧੰਨਵਾਦ।
ਠੀਕ ਹੈ। ਤਾਂ ਬਾਬਾ ਜੀ, ਜਿਵੇਂ ਆਪਣੇ ਪੁਲਿਸ ਜੀ ਨੇ ਦੱਸਿਆ ਵੀ ਐਚ ਐਸ ਬਾਵਾ ਜੀ ਜਦੋਂ ਉੱਥੇ, Bedi Sahib, sorry, H S Bedi Sahib ਜਦੋਂ ਅਵਾਰਡ ਲੈਣ ਗਏ, ਪ੍ਰਾਈਮ ਮਿਨਿਸਟਰ ਸਾਹਿਬ ਨੇ ਕਿਹਾ ਵੀ ਤੁਸੀਂ ਪੰਡਿਤ ਜੀ 'ਤੇ ਬਹੁਤ ਵਧੀਆ ਲਿਖਿਆ।
ਮੈਂ
ਮਤਲਬ ਕਿ ਸਰਕਾਰਾਂ ਦੀ ਨੌਲੇਜ ਵਿੱਚ ਚੀਜ਼ਾਂ ਹੈਗੀਆਂ ਨੇ, ਫਿਰ ਸਰਕਾਰਾਂ ਉਹਨਾਂ ਨੂੰ ਉਭਾਰਦੀਆਂ ਕਿਉਂ ਉਹਨਾਂ ਚੀਜ਼ਾਂ ਨੂੰ?
ਮੈਂ ਮੈਂ ਸਮਝਦਾ, ਦੇਖੋ, ਜਿਹੜੇ ਵੀ ਰਾਈਟਰ ਨੇ, ਜਿਹੜੇ ਦੇਸ਼ ਭਗਤ ਨੇ, ਉਹਨਾਂ ਦਾ ਜਿੱਥੇ ਜੀਵਨ ਤੁਸੀਂ ਬੁੱਕਸ ਦੇ ਵਿੱਚ ਹੋਣਾ ਚਾਹੀਦਾ, ਬੱਚਿਆਂ ਦੀ ਬੁੱਕਸ ਤੋਂ ਲੈ ਕੇ, ਉਹ ਨਾਲ ਦੀ ਨਾਲ ਕਈ ਵਾਰੀ ਪਤਾ ਕੀ ਹੁੰਦਾ, ਛੁੱਟੀ ਹੁੰਦੀ ਹੈ, ਪਰ ਬੱਚਿਆਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਛੁੱਟੀ ਹੈ ਕਿਸ ਚੀਜ਼ ਦੀ।
ਹੂੰ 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 ਹੂੰ
ਮੈਂ ਸਮਝਦਾ ਛੁੱਟੀ ਨਹੀਂ ਹੋਣੀ ਚਾਹੀਦੀ।
ਹੂੰ
ਸਕੂਲ ਦੇ ਵਿੱਚ, ਕਾਲਜਸ ਦੇ ਵਿੱਚ, ਜੋ ਵੀ ਸੰਸਥਾਵਾਂ ਨੇ, ਜੇ ਤੁਸੀਂ ਛੁੱਟੀ ਆਲ ਓਵਰ ਵੀ ਕਰਦੇ ਹੋ, ਜੇ ਮੰਨ ਲਓ ਇੰਡਸਟਰੀ 'ਚ ਵੀ ਕਰਦੇ ਹੋ ਜਿੱਥੇ ਪੰਜ ਸੌ ਬੰਦਾ ਕੰਮ ਕਰਦਾ, ਅਤੇ ਜੇ ਗੁਰੂ ਤੇਗ ਬਹਾਦਰ ਜੀ ਦੀ, ਗੁਰੂ ਨਾਨਕ ਦੇਵ ਜੀ ਦੀ, ਗੁਰੂ ਗੋਬਿੰਦ ਸਿੰਘ ਜੀ ਦੀ, ਕ੍ਰਿਸ਼ਨ ਜੀ ਦੇ, ਰਾਮ ਜੀ ਦਾ, ਜਾਂ ਅਸੀਂ ਪੰਡਿਤ ਸ਼ਰਧਾ ਰਾਮ ਫਿਲੌਰੀ, ਜਿਨ੍ਹਾਂ ਨੂੰ ਵੀ ਯਾਦ ਕਰਦੇ ਹਾਂ, ਜਿਨ੍ਹਾਂ ਦੇ ਨਾਮ 'ਤੇ ਛੁੱਟੀ ਹੈ, ਉਹਨਾਂ ਦੇ ਨਾਮ 'ਤੇ ਦੋ ਘੰਟੇ ਦਾ ਸਮਾਗਮ ਹੋਵੇ, ਤਾਂ ਕਿ ਜਿਹੜੇ ਆਮ ਲੋਕ, ਕਿਰਤੀ ਲੋਕ ਨੇ, ਉਹਨਾਂ ਨੂੰ ਵੀ ਪਤਾ ਲੱਗੇ।
ਨੈਕਸਟ ਡੇ ਕਰ ਲਓ। ਹੂੰ ਹੋਰ ਜ਼ਰੂਰੀ ਹੈ। ਹੂੰ
ਜਿਹੜੇ ਲੋਕ ਜਿਵੇਂ ਹੁਣ ਡੀ ਸੀ ਆਫਿਸ ਹੈ, ਇੱਥੇ ਹੋਵੇ ਦੋ ਘੰਟੇ ਦਾ ਸਮਾਗਮ।
ਹੂੰ
ਯਾਰ ਅਸੀਂ ਸੈਕੂਲਰ ਦੇਸ਼ ਦੇ ਵਾਸੀ ਹਾਂ, ਸੈਕੂਲਰ ਸੋਚ ਵਾਲੇ ਹਾਂ, ਸਾਰੇ ਧਰਮਾਂ ਸਭ ਦਾ ਬਰਾਬਰ।
ਜਿਵੇਂ ਆਪਾਂ ਵਿਸ਼ਵਕਰਮਾ ਡੇ ਮਨਾਉਂਦੇ ਹਾਂ, ਸਵੇਰੇ ਜਾ ਕੇ ਲੇਬਰ ਵਾਲੇ ਜਾ ਕੇ ਅੱਧਾ ਘੰਟਾ ਘੰਟਾ ਹਨਾ ਕਰਦੇ ਆ।
ਮੈਂ ਹਾਂ ਹਾਂ ਉਹ ਹੋਵੇ, ਹਾਂ ਉਹ ਦੋ ਘੰਟੇ ਦਾ ਘੱਟੋ ਘੱਟ ਸਮਾਗਮ ਹੋਵੇ, ਬਾਅਦ 'ਚ ਬੇਸ਼ੱਕ ਛੁੱਟੀ ਕਰ ਦਿਓ, ਪਰ ਕਿਉਂਕਿ ਬੱਚਿਆਂ ਨੂੰ ਗਿਆਨ ਹੋਏਗਾ ਜੇ ਅੱਜ ਛੁੱਟੀ ਹੈ ਤਾਂ ਕਿਸ ਗੱਲ ਦੀ ਸੀ, ਅੱਜ ਦੋ ਘੰਟੇ ਜਾਂ ਤਿੰਨ ਘੰਟੇ ਉੱਥੇ ਲੈਕਚਰ ਹੋਏ, ਉੱਥੇ ਵਿਚਾਰਾਂ ਹੋਈਆਂ, ਤਦ ਫਾਇਦਾ। ਸਰਕਾਰਾਂ ਛੁੱਟੀ ਤਾਂ ਕਰ ਦਿੰਦੀਆਂ, ਪਰ ਛੁੱਟੀ ਦਾ ਨਾ ਤਾਂ ਬੱਚਿਆਂ ਨੂੰ ਮਤਲਬ ਪਤਾ ਹੁੰਦਾ ਅਤੇ ਨਾ ਉੱਥੇ ਕੋਈ ਕੰਮ ਕੀਤਾ ਜਾਂਦਾ। ਇਸ ਕਰਕੇ ਮੈਂ ਸਮਝਦਾ ਜਿਹੜੀ ਤੀਹ ਸਤੰਬਰ ਦੀ ਛੁੱਟੀ ਨਹੀਂ ਅਸੀਂ ਕਹਿੰਦੇ, ਅਸੀਂ ਕਹਿੰਦੇ ਹਾਂ ਤੀਹ ਸਤੰਬਰ ਨੂੰ ਜਦ ਤੁਸੀਂ ਸਾਰੇ ਪੰਜਾਬ ਦੀ ਸਰਕਾਰ ਛੁੱਟੀ ਕਰਦੀ ਹੈ, ਸਾਰੇ ਸਕੂਲਾਂ ਦੇ ਵਿੱਚ, ਕਾਲਜਸ ਦੇ ਵਿੱਚ, ਵੱਖ-ਵੱਖ ਅਦਾਰਿਆਂ ਦੇ ਵਿੱਚ ਤੁਸੀਂ ਪੰਡਿਤ ਜੀ ਨੂੰ ਯਾਦ ਕਰੋਗੇ ਤਾਂ ਇੱਕ ਮੈਸੇਜ ਆਏਗਾ। ਇਸੇ ਤਰ੍ਹਾਂ ਬਾਕੀ ਜਿਹੜੇ ਦੇਸ਼ ਭਗਤ ਹੋਏ ਨੇ, ਸਾਡੇ ਮਹਾਨ ਗੁਰੂਆਂ ਦੇ ਦਿਹਾੜੇ ਮਨਾਉਂਦੇ ਹਾਂ ਅਤੇ ਜ਼ਰੂਰ ਉਹਦੇ ਨਾਲ ਗਿਆਨ ਦੇ ਵਿੱਚ ਵਾਧਾ ਹੁੰਦਾ ਅਤੇ ਸਾਨੂੰ ਜ਼ਿੰਦਗੀ ਜਿਉਣ ਦਾ ਰਸਤਾ ਦਿਖਾਇਆ ਸਾਡੇ ਮਹਾਨ ਗੁਰੂਆਂ ਨੇ, ਸਾਡੇ ਮਹਾਨ ਦੇਸ਼ ਭਗਤਾਂ ਨੇ, ਮਹਾਨ ਰਾਈਟਰਾਂ ਨੇ। ਉਹਨਾਂ ਨੂੰ ਯਾਦ ਕਰਨਾ ਸਾਡਾ ਸਭ ਦਾ ਫਰਜ਼ ਹੈ।
ਜਿਵੇਂ ਨਵਦੀਪ ਨੇ ਦੱਸਿਆ ਵੀ ਪੰਡਤ ਜੀ ਆਪਣਾ ਹਾਰਮੋਨੀਅਮ ਲੈ ਕੇ ਕੀਰਤਨ ਕਰਦੇ ਸੀ ਪਿੰਡ ਪਿੰਡ, ਉਹ ਕੀਰਤਨ ਕਰਨ ਦਾ ਕਾਰਨ ਕੀ ਸੀ ਅਸਲ ਦੇ ਵਿੱਚ?
ਅਸਲੀ ਇਹ ਸੀ ਕਿ ਲੋਕਾਂ ਨੂੰ ਇਕੱਠੇ ਵੀ ਕਰਨਾ।
ਹੂੰ
ਇੱਕ ਤਾਂ ਵੀ ਕੀਰਤਨ ਵੀ ਇੱਕ ਰਸ ਹੁੰਦਾ ਹੈ, ਪ੍ਰਭੂ ਦੀ ਭਗਤੀ ਹੈ, ਕਿਉਂਕਿ ਪ੍ਰਭੂ ਦੀ ਭਗਤੀ ਜਦ ਤੁਸੀਂ ਕਈ ਵਾਰੀ ਆਪਾਂ ਨੂੰ ਕਿਸੇ ਦਾ ਸ਼ਬਦ ਸੁਣਦੇ ਹਾਂ ਤਾਂ ਬੜਾ ਅੱਛਾ ਲੱਗਦਾ, ਆਪਾਂ ਬੈਠਦੇ ਹਾਂ, ਆਪਾਂ ਕਹਿੰਦੇ ਮੇਰੇ ਨਾਲ ਗੱਲਾਂ ਕਰ, ਮੈਨੂੰ ਸੁਣਨ ਦੇ।
ਹੂੰ ਬਿਲਕੁਲ ਆਨੰਦ ਹੁੰਦਾ। ਹੂੰ ਹੂੰ
ਬੰਦੇ ਇਕੱਠੇ ਹੋਏ ਕਈ ਕਈ ਪਿੰਡਾਂ ਦੇ, ਜਿਵੇਂ ਨਵੀ ਜੀ ਨੇ ਦੱਸਿਆ, ਪੜ੍ਹਿਆ ਇਹਨਾਂ ਨੇ ਸਾਰਾ ਕੁਛ ਕਿ ਕਿਵੇਂ ਲੋਕ ਇਕੱਠੇ ਹੁੰਦੇ ਸੀ। ਉਹ ਲੋਕ ਇਕੱਠੇ ਹੁੰਦੇ ਹੈ ਤਾਂ ਉਹਨਾਂ ਨੂੰ ਨਾਲ ਦੀ ਨਾਲ ਤੁਸੀਂ ਦੇਸ਼ ਦੀ ਗੱਲ ਕਰਦੇ ਹੋ, ਦੇਸ਼ ਭਗਤੀ ਦੀ ਗੱਲ ਕਰਦੇ ਹੋ, ਤੁਸੀਂ ਦੱਸਦੇ ਹੋ ਕਿ ਅੱਜ ਸਾਡੇ 'ਤੇ ਅੰਗਰੇਜ਼ ਹਕੂਮਤ ਉਹ ਲੋਕ ਰਾਜ ਕਰ ਰਹੇ ਨੇ, ਅਸੀਂ ਉਹਨਾਂ ਤੋਂ ਨਿਜਾਤ ਕਿਵੇਂ ਪਾਉਣੀ ਆ, ਉਹ ਵੀ ਇੱਕ ਲੜਾਈ ਲੜ ਰਹੇ।
ਹੂੰ ਸੰਦੇਸ਼ ਸੰਦੇਸ਼ ਦੇਣ ਦਾ ਵੀ ਇੱਕ ਮਾਧਿਅਮ ਸੀਗਾ।
ਮਤਲਬ ਇੱਕ ਉਹ ਵੀ ਸੰਦੇਸ਼ ਦਿੱਤਾ ਜਾ ਰਿਹਾ, ਇੱਕ ਨਾਲ ਦੀ ਨਾਲ ਇੱਕ ਪ੍ਰਭੂ ਭਗਤੀ ਦੀ ਵੀ ਗੱਲ ਕੀਤੀ ਜਾ ਰਹੀ ਹੈ।
ਜੀ।
ਤੁਸੀਂ ਮੈਂ ਤੁਹਾਨੂੰ ਹੋਰ ਦੱਸਦਾ, ਮੈਂ ਟੋਰਾਂਟੋ ਗਿਆ ਇੱਕ ਮੰਦਰ ਦੇ ਵਿੱਚ, ਮੈਂ ਉਹ ਮੰਦਰ 'ਚ ਹਰੇ ਰਾਮਾ ਹਰੇ ਕ੍ਰਿਸ਼ਨਾ ਐਸਾ, ਅਤੇ ਬੜੀ ਕਮਾਲ ਦੀ ਉੱਥੇ ਬਿਲਡਿੰਗ ਪਾਈ ਆ, ਸੀਮੈਂਟ ਨਹੀਂ ਲੱਗਿਆ, ਇਸ ਤਰ੍ਹਾਂ ਦਾ ਉਹ ਪੱਥਰ ਦਾ ਸੀ ਮੰਦਰ ਬਣਿਆ।
ਹੂੰ
ਮੈਂ ਉੱਥੇ ਪੰਡਿਤ ਜੀ ਨੂੰ ਕਿਹਾ, ਕਿਉਂਕਿ ਉੱਥੇ ਸ਼ਾਮ ਦਾ ਟਾਈਮ ਸੀ ਤਾਂ ਆਰਤੀ ਚੱਲਦੀ, ਮੈਂ ਕਿਹਾ ਪੰਡਿਤ ਜੀ ਜੇ ਆਰਤੀ ਕਿਸੇ ਨੇ ਗਾਈ ਹੈ कहते ਰਾਮ ਜੀ ਜਾਂ ਕ੍ਰਿਸ਼ਨ ਜੀ ਨੇ ਗਾਈ ਹੋਗੀ, ਔਰ ਕਿਸ ਨੇ ਗਾਣੀ ਹੈ।
ਹੂੰ ਹੂੰ
ਮੈਂ ਬਾਈ ਹੁਣ ਤੁਹਾਨੂੰ ਉਹਦੀ ਸ਼ਬਦ ਦੱਸਦਾ। ਮੇਰਾ ਕਹਿਣ ਦਾ ਭਾਵ, ਜਿਵੇਂ ਬੱਚਿਆਂ ਨੇ ਦੱਸਿਆ, ਵਾਕਿਆ ਹੀ ਨਹੀਂ ਕਿਸੇ ਨੂੰ ਪਤਾ। ਚਲੋ ਅਸੀਂ ਤਾਂ ਸਾਡਾ ਤਾਂ ਛੋਟੀ ਜਿਹੀ ਸੰਸਥਾ ਉਪਰਾਲਾ ਕਰਦੇ ਹਾਂ ਤੇ ਬੜਾ ਚੰਗਾ ਲੱਗਦਾ ਹੈ। ਅਸੀਂ ਜਦ ਕਿਸੇ ਪ੍ਰੈਸ ਵਾਲੇ ਨੂੰ ਮਿਲਦੇ ਹਾਂ, ਉਹ ਜਾਗਰੂਕ ਨੇ, ਉਹ ਕਹਿੰਦੇ ਯਾਰ ਹੁਣ ਤੋਂ ਕੱਲ੍ਹ ਪਰਸੋਂ ਜਾਗਰਣ ਅਖਬਾਰ ਨੇ ਸਟੋਰੀ ਲਾਈ, ਪੰਜਾਬ ਕੇਸਰੀ ਨੇ ਲਾਈ, ਸਾਨੂੰ ਟ੍ਰਿਬਿਊਨ ਵਾਲਿਆਂ ਦਾ ਵੀ ਫੋਨ ਆਇਆ, ਅਜੀਤ ਵਾਲਿਆਂ ਦਾ ਵੀ, ਵੀ ਅਸੀਂ ਵੀ ਇੱਥੇ ਸਾਰਾ ਕੰਮ ਕਰ ਰਹੇ ਹਾਂ। ਬੜਾ ਵਧੀਆ ਲੱਗਦਾ, ਵੱਖ-ਵੱਖ ਚੈਨਲ ਕਰ ਰਹੇ ਨੇ, ਚੈਨਲ ਇੱਕ ਲਾਈਵ ਕਰ ਰਿਹਾ।
ਵਧੀਆ ਲੱਗ
ਇਸ ਤਰ੍ਹਾਂ ਦਾ ਮੈਂ ਸਮਝਦਾ ਲੋਕਾਂ 'ਚ ਮੈਸੇਜ ਆਵੇ, ਇਹ ਇੱਕ ਕੋਸ਼ਿਸ਼ ਹੈ ਲੱਗੇ।
ਆਖਰੀ ਸਵਾਲ ਲਵਾਂਗੇ, ਪੰਡਤ ਸ਼ਰਧਾ ਰਾਮ ਫਿਲੌਰੀ ਦਾ ਭਾਵ ਵੀ ਫਿਲੌਰ ਤੋਂ ਹੀ ਨੇ। ਫਿਲੌਰ ਦੇ ਵਿੱਚ ਕੋਈ ਯਾਦਗਾਰ ਬਣੀ ਹੋਈ ਹੈ ਉਹਨਾਂ ਦੀ, ਉਹਦੀ ਸੇ- ਸੇਵਾ ਸੰਭਾਲ ਕੌਣ ਕਰ ਰਿਹਾ?
ਹਾਂ, ਜਿਹੜੀ ਜਿਹੜੀ ਇੱਕ ਉਹਨਾਂ ਦੀ ਜ਼ਿੰਦਗੀ ਦੀ ਵੱਡੀ ਗੱਲ ਸੀ ਕਿ ਉਹਨਾਂ ਨੇ ਜਿਹੜਾ ਇਸਤਰੀਆਂ ਦੇ ਲਈ, ਜਿਹੜੀ ਮਹਿਲਾ ਵਰਗ ਦੇ ਲਈ, ਕਿ ਜਿਹੜੀ ਸਤੀ ਦੀ ਪ੍ਰਥਾ ਸੀ ਨਾ ਪਹਿਲਾਂ, ਜੇ ਪਤੀ ਦੀ ਡੈਥ ਹੋ ਗਈ ਤਾਂ ਜਿਹੜੀ ਔਰਤ ਸੀ, ਉਹਨਾਂ ਦੀ ਵਾਈਫ, ਉਹ ਸਤੀ ਹੋ ਜਾਂਦੀ ਸੀ ਨਾਲ ਹੀ।
ਹੂੰ ਹੂੰ
ਉਹਨਾਂ ਨੇ ਇਸ ਗੱਲ ਦਾ ਵਿਰੋਧ ਕੀਤਾ ਜਿਹੜਾ ਸਤੀ ਹੋਣ ਦਾ।
ਹੂੰ
ਫਿਰ ਉਹਨਾਂ ਨੇ ਵਿਧਵਾ ਵਿਆਹ ਵੀ, ਮੰਨ ਲਓ ਕੋਈ ਘਟਨਾ ਵਾਪਰ ਗਈ ਤਾਂ ਉਹਦੀ ਸੈਕੰਡ ਮੈਰਿਜ ਹੋਵੇ, ਵਿਧਵਾ ਵਿਆਹ ਦੀ ਵਕਾਲਤ ਕੀਤੀ ਹੈ।
ਹਾਂ, ਸੈਕਿੰਡ ਮੈਰਿਜ। ਹੂੰ ਹੂੰ
ਅੱਛੀ ਗੱਲ ਹੈ, ਅੱਜ ਵੀ ਹੁੰਦੀ ਹੈ। ਤੇ ਇਹ ਜਿਹੜੀਆਂ ਚੀਜ਼ਾਂ ਨੇ ਅੱਜ ਵੀ ਜਿਹੜਾ ਤੁਸੀਂ ਬਲਕਿ ਕਰੋ ਸਟੋਰੀ, ਮੈਂ ਸਮਝਦਾ ਹਮਾ ਹਾਂ ਫਿਲੌਰ ਜਿਹੜਾ ਮੰਦਰ ਹੈ ਉੱਥੇ ਮਹਿਲਾਵਾਂ ਹੀ, ਕਿਉਂਕਿ ਉਹਨਾਂ ਨੇ ਇਸਤਰੀਆਂ ਦੀ ਗੱਲ ਕੀਤੀ ਕਿ ਉਹ ਉਸ ਮੰਦਰ ਦੀ ਕਮੇਟੀ ਦੀਆਂ ਸਿਰਫ ਮਹਿਲਾਵਾਂ ਹੀ ਅਹੁਦੇਦਾਰ ਨੇ, ਮਹਿਲਾਵਾਂ ਹੀ ਮੰਦਰ ਚਲਾਉਂਦੀਆਂ ਨੇ।
ਪ੍ਰਬੰਧ ਸਾਰਾ ਮਹਿਲਾ।
ਹਾਂ, ਤੇ ਅਸੀਂ ਵੀ ਉਹਨਾਂ ਨੂੰ ਸੱਦਾ ਪੱਤਰ ਭੇਜਿਆ ਵੀ ਹੈ। ਅਸੀਂ ਉਹਨਾਂ ਨੂੰ ਫੇਰ ਦੁਬਾਰਾ ਵੀ ਕਨਵੇ ਕਰਦੇ ਹਾਂ ਕਿ ਕੱਲ੍ਹ ਉਹ ਸਮਾਗਮ ਦੇ ਵਿੱਚ ਵੀ ਆਉਣ, ਇਹ ਵੀ ਸਾਡੀ ਬੇਨਤੀ ਹੈ ਉਹਨਾਂ ਨੂੰ।
ਧੰਨਵਾਦ, thank you sir, thank you.
Thank you.
ਤੁਸੀਂ ਸੁਣਿਆ ਜ- ਅ, ਜੀ ਜੀ ਸਰ।
ਇੱਕ ਚੀਜ਼ ਮੈਂ ਕਹਿਣਾ ਚਾਹੂੰਗਾ, ਜਿਵੇਂ ਅਭੀ ਪੰਡਿਤ ਜੀ ਨੂੰ ਯਾਦ ਕਰਨਾ ਚਾਹੁੰਦੇ ਹਾਂ, ਸਾਡੇ ਲੁਧਿਆਣੇ ਤੋਂ ਐਮ ਪੀ ਰਹੇ ਨੇ ਰਵਨੀਤ ਬਿੱਟੂ ਜੀ, ਉਹ ਹੁਣ ਅੱਜ ਦੀ ਡੇਟ 'ਚ ਰੇਲਵੇ ਮਿਨਿਸਟਰ ਨੇ ਸੈਂਟਰ ਸਰਕਾਰ 'ਚ। ਉਹਨਾਂ ਤੱਕ ਵੀ ਜਾਵੇ, ਉਹ ਰੇਲਵੇ ਮਿਨਿਸਟਰ ਹੋਣ ਕਾਰਨ ਵੀ ਜਿਹੜਾ ਫਿਲੌਰ ਦਾ ਸਟੇਸ਼ਨ ਹੈ ਉਹ ਪੰਡਿਤ ਜੀ ਦੇ ਨਾਮ 'ਤੇ ਰੱਖਿਆ ਜਾਵੇ, ਪੰਡਿਤ ਸ਼ਰਧਾ ਰਾਮ ਫਿਲੋ ਫਿਲੌਰੀ ਰੇਲਵੇ ਸਟੇਸ਼ਨ ਦੇ ਨਾਮ 'ਤੇ ਰੱਖਿਆ ਜਾਵੇ।
ਬਿਲਕੁਲ,
ਇਹ ਮੈਸੇਜ ਬਿੱਟੂ ਸਾਹਿਬ ਤੱਕ ਜਾਵੇ। ਅਸੀਂ ਕੇਂਦਰ ਸਰਕਾਰ ਨੂੰ ਇਸ ਬਾਰੇ ਚਿੱਠੀ ਵੀ ਲਿਖੀ ਹੈ, ਦੁਬਾਰਾ ਫੇਰ ਲਿਖਾਂਗੇ। ਤੇ ਬੀਇੰਗ ਲੁਧਿਆਣਾ ਦੇ, ਲੁਧਿਆਣੇ ਤੋਂ ਐਮ ਪੀ ਰਹੇ ਨੇ ਤੇ ਉਹਨੂੰ ਕੇਂਦਰ ਦੇ ਵਿੱਚ ਬੈਠੇ ਨੇ, ਤਾਂ ਉਹਨਾਂ ਨੂੰ ਵੀ ਚਾਹੀਦਾ ਵੀ ਇਹ ਇਸ ਬਾਰੇ ਕੁਝ ਸੋਚਿਆ ਜਾਵੇ ਤੇ ਇਸ ਤੇ ਕੰਮ ਕਰਿਆ ਜਾਵੇ। ਸ਼ੁਕਰੀਆ।
ਧੰਨਵਾਦ, thank you. ਤਾਂ ਸੁਣਿਆ ਪੰਡਿਤ ਸ਼ਰਧਾ ਰਾਮ ਫਿਲੌਰੀ ਮੈਮੋਰੀਅਲ ਅ, ਸੁਸਾਇਟੀ ਵੱਲੋਂ ਪ੍ਰੋਗਰਾਮ ਉਲੀਕਿਆ ਜਾ ਰਿਹਾ ਹੈ, ਜਿਸ ਵਿੱਚ ਅ, ਵੱਖ-ਵੱਖ ਜਿਹੜੇ ਕਹਿ ਸਕਦੇ ਹਾਂ ਸਾਹਿਤਕਾਰ ਆਉਣਗੇ, ਵੱਖ-ਵੱਖ ਪੋਲੀਟੀਕਲ ਤੇ ਧਾਰਮਿਕ ਜਿਹੜੇ ਆਗੂ ਪਹੁੰਚ ਰਹੇ। ਤਾਂ ਪੰਡਿਤ ਸ਼ਰਧਾ ਰਾਮ ਫਿਲੌਰੀ ਆਪਣੇ ਆਪ ਦੇ ਵਿੱਚ ਇੱਕ ਕਿਤਾਬ ਨੇ ਜਿਨ੍ਹਾਂ ਨੂੰ ਪੜ੍ਹਿਆ ਜਾ ਸਕਦਾ, ਪੜ੍ਹਨ ਦੇ ਵਿੱਚ ਬਹੁਤ ਕੁਝ ਮਿਲੇਗਾ। ਕਿਵੇਂ ਔਰਤਾਂ ਦੇ ਹੱਕਾਂ ਲਈ ਗੱਲ ਕੀਤੀ, ਕਿਵੇਂ ਉਹਨਾਂ ਨੇ ਦੇਸ਼ ਦੀ ਆਜ਼ਾਦੀ ਦੇ ਲਈ ਕੀਰਤਨ ਰਾਹੀਂ ਇੱਕ ਕੀਰਤਨ ਨੂੰ ਮਾਧਿਅਮ ਬਣਾਇਆ, ਅੰਗਰੇਜ਼ਾਂ ਦੇ ਖਿਲਾਫ ਜਿਹੜਾ ਮੈਸੇਜ ਆ ਲੋਕਾਂ ਤੱਕ ਪਹੁੰਚ ਸਕੇ। ਕਿਵੇਂ ਕਪੂਰਥਲੇ ਦੇ ਰਾਜੇ ਦੀ ਰਾਜੇ ਦੇ ਧਰਮ ਪਰਿਵਰਤਨ ਖਿਲਾਫ ਉਹਨਾਂ ਨੇ ਭੁੱਖ ਹੜਤਾਲ ਕੀਤੀ, ਕਿਵੇਂ ਉਹਨਾਂ ਦਾ ਜਿਹੜਾ ਮਾਈਂਡ ਹੈ ਉਹ ਉਹਨਾਂ ਨੂੰ ਚੇਂਜ ਕਰਨ ਦੇ ਲਈ ਮਜਬੂਰ ਕੀਤਾ। ਤਾਂ ਵੱਖ-ਵੱਖ ਚੀਜ਼ਾਂ ਜਿਹੜੀਆਂ ਪੰਡਿਤ ਸ਼ਰਧਾ ਰਾਮ ਫਿਲੌਰੀ ਹੋਰਾਂ ਦੇ ਜੀਵਨ ਦੇ ਨਾਲ ਜੁੜਦੀਆਂ ਨੇ। ਤਾਂ ਸਭ ਤੋਂ ਵੱਡੀ ਗੱਲ, ਓਮ ਜੈ ਜਗਦੀਸ਼ ਹਰੇ ਅਸੀਂ ਆਰਤੀ ਰੋਜ਼ ਗਾਉਂਦੇ ਹਾਂ, ਕੋਈ ਮੰਦਰ ਦੇ ਵਿੱਚ ਗਾਉਂਦਾ, ਕੋਈ ਘਰ ਦੇ ਵਿੱਚ ਗਾਉਂਦਾ, ਕੋਈ ਕਿਤੇ ਗਾਉਂਦਾ, ਕੋਈ ਕਿਤੇ ਗਾਉਂਦਾ। ਇਹ ਜਾਣਨਾ ਬਹੁਤ ਜ਼ਰੂਰੀ ਆ ਵੀ ਆਰਤੀ ਕਿਸ ਨੇ ਲਿਖੀ ਹੈ। ਤਾਂ ਸਭ ਤੋਂ ਵੱਡੀ ਗੱਲ ਹੈ, ਅੱਜ ਜਦੋਂ ਪੰਜਾਬ ਦੀ ਗੱਲ ਆਉਂਦੀ ਹੈ, ਪੰਜਾਬ ਨੂੰ ਦੇਸ਼ ਤੋਂ ਵੱਖ ਕਰਕੇ ਦੇਖਿਆ ਜਾਂਦਾ ਵੀ ਇੱਥੇ ਹਿੰਦੂ ਘੱਟ ਵੱਸਦੇ ਨੇ, ਪਰ ਉਹਨਾਂ ਸਮਿਆਂ ਵਿੱਚ ਜਿਹੜੇ ਹਿੰਦੂ ਧਰਮ ਨਾਲ ਤਾਲੁਕਾਤ ਰੱਖਦੇ ਸੀ ਲੋਕ, ਉਹਨਾਂ ਨੇ ਜਿੱਥੇ ਆਪਣੇ ਧਰਮ ਦੀ ਗੱਲ ਕੀਤੀ, ਉੱਥੇ ਸਿੱਖ ਧਰਮ ਦੀ ਗੱਲ ਵੀ ਕੀਤੀ ਹੈ। ਭਾਵ ਪੁਰਾਣੇ ਸਮੇਂ ਵਿੱਚ ਹਿੰਦੂ ਤੇ ਸਿੱਖ ਇੱਕ ਸਨ। ਅੱਜ ਸਿਆਸਤ ਨੇ ਜ਼ਰੂਰ ਪਾੜਾ ਪਾਇਆ, ਤਾਂ ਇਹਨਾਂ ਪਾੜਾਂ ਨੂੰ ਦੂਰ ਕਰਨ ਵਾਸਤੇ ਸਾਨੂੰ ਪੰਡਿਤ ਸ਼ਰਧਾ ਰਾਮ ਫਿਲੌਰੀ ਵਰਗੇ ਸਾਹਿਤਕਾਰਾਂ ਨੂੰ ਪੜ੍ਹਨ ਦੀ ਜ਼ਰੂਰਤ ਹੈ। ਮੈਂ ਇੰਦਰਪਾਲ ਸਿੰਘ ਧੂਨਾ, ਕੈਮਰਾਮੈਨ ਰੋਸ਼ਨ ਨਾਲ, ਦੇਖਦੇ ਰਹੋ RajdhaniTV. ਸਤਿ ਸ਼੍ਰੀ ਅਕਾਲ।